ਨਮਸਕਾਰ, ਡੀਡੀ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸਵਿਤਾ ਤੇ ਡੀਡੀ ਪੰਜਾਬੀ ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਹੁੰਦੇ ਨੇ ਐਕਸਪਰਟ ਡਾਕਟਰਸ। ਦੋਸਤੋ, ਅੱਜ ਵਿਸ਼ਵ ਭਰ ਦੇ ਵਿੱਚ ਵਰਲਡ ਹੋਮੋਪੈਥੀ ਡੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ। ਹੋਮੋਪੈਥੀ ਦੇ ਨਾਲ ਤੇ ਕਿਤੇ ਨਾ ਕਿਤੇ ਅਸੀਂ ਅੱਜ ਸਾਰੇ ਪਰਿਚਿਤ ਹਾਂ, ਪਰ ਸਵਾਲ ਇਹ ਹੈ ਕਿ ਹੋਮੋਪੈਥੀ ਨੂੰ ਅਸੀਂ ਕਿੰਨਾ ਕੁ ਸਮਝਦੇ ਹਾਂ? ਕਿ ਹੋਮੋਪੈਥੀ ਦੀ ਸਮਝ ਸਾਡੇ ਤੱਕ ਸਿਰਫ ਇੱਥੇ ਤੱਕ ਤਾਂ ਸੀਮਿਤ ਨਹੀਂ ਕਿ ਜੋ ਸੁਣੀਆਂ ਸੁਣਾਈਆਂ ਆਪਾਂ ਗੱਲਾਂ ਸੁਣਦੇ ਹਾਂ, ਉਹਦੇ ਉੱਤੇ ਹੀ ਅਸੀਂ ਆਪਣੀ ਸੋਚ ਬਣਾ ਲੈਂਦੇ ਹਾਂ। ਹੋਮੋਪੈਥੀ ਨੂੰ ਇੱਕ ਪੇਸ਼ੈਂਟ ਦੀ ਦ੍ਰਿਸ਼ਟੀ ਦੇ ਨਾਲ ਸਮਝਣਾ, ਇੱਕ ਡਾਕਟਰ ਦੀ ਦ੍ਰਿਸ਼ਟੀ ਦੇ ਨਾਲ ਵੀ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਅੱਜ ਦੇ ਸਾਡੇ ਪ੍ਰੋਗਰਾਮ ਹੈਲੋ ਡਾਕਟਰ ਦੇ ਵਿੱਚ ਅਸੀਂ ਇਸੇ ਬਾਰੇ ਚਰਚਾ ਕਰਾਂਗੇ। ਅਸੀਂ ਹੋਮੋਪੈਥੀ ਦੇ ਇਤਿਹਾਸ ਬਾਰੇ, ਹੋਮੋਪੈਥੀ ਕੀ ਹੈ ਅਤੇ ਇਸ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਲਾਭ ਹੋ ਸਕਦਾ ਹੈ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਕਰਾਂਗੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਚਰਚਾ। ਸੋ ਆਗਾਜ਼ ਕਰਦੇ ਹਾਂ ਅੱਜ ਦੇ ਇਸ ਇੰਟਰਵਿਊ ਸੈਸ਼ਨ ਦੀ ਔਰ ਸਵਾਗਤ ਕਰ ਲੈਂਦੇ ਹਾਂ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਅੱਜ ਦੇ ਸਾਡੇ ਖਾਸ ਮਹਿਮਾਨ ਦਾ। ਸਾਡੇ ਨਾਲ ਅੱਜ ਮੌਜੂਦ ਨੇ ਡਾਕਟਰ ਸੁਰੁਚੀ। ਡਾਕਟਰ ਸੁਰੁਚੀ, ਬਹੁਤ ਬਹੁਤ ਸਵਾਗਤ ਹੈ।
Thank you.
ਜੀ ਡਾਕਟਰ ਸਾਹਿਬ, ਅੱਜ ਕਿਉਂਕਿ ਵਰਲਡ ਹੋਮੋਪੈਥੀ ਡੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ, ਸੋ ਪਹਿਲਾ ਸਵਾਲ ਮੈਂ ਇਹ ਪੁੱਛਾਂਗੀ ਕਿ ਅੱਜ ਦੇ ਦਿਨ ਹੀ ਕਿਉਂ ਇਹ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ?
ਪਹਿਲਾਂ ਤਾਂ ਸਵਿਤਾ ਜੀ, ਤੁਹਾਨੂੰ ਵੀ ਹੋਮਿਓਪੈਥੀ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਮੈਂ ਸਾਰੇ ਸਰੋਤਿਆਂ ਨੂੰ ਵੀ ਹੋਮਿਓਪੈਥੀ ਡੇ ਦੀ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ ਤੇ ਡੀਡੀ ਪੰਜਾਬੀ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਇਹ ਜਿਹੜਾ ਹੋਮਿਓਪੈਥੀ ਡੇ ਨੂੰ ਇੰਨੀ ਧੂਮਧਾਮ ਨਾਲ ਮਨਾਉਣ ਦਾ ਜਿਹੜਾ ਸ਼ਲਾਘਾਯੋਗ ਕਦਮ ਚੱਕਿਆ।
ਜੀ, ਬਹੁਤ
ਸੋ ਹੋਮਿਓਪੈਥੀ ਡੇ ਸਾਡੇ ਹੋਮਿਓਪੈਥੀ ਦੇ ਪਿਤਾਮਾ ਡਾਕਟਰ ਸੈਮੂਅਲ ਹੈਨਮਨ ਦੇ ਜਨਮ ਦਿਨ ਵਾਲੇ ਦਿਨ ਹੀ ਮਨਾਇਆ ਜਾਂਦਾ ਹੈ।
ਜੀ।
ਉਹਨਾਂ ਦਾ ਜਨਮ ਦਿਨ ਦਸ ਅਪ੍ਰੈਲ ਸਤਾਰਾਂ ਸੌ ਪਚਵੰਜਾ ਨੂੰ ਜਰਮਨ ਦੇ ਮਿਸੇਨ ਵਿੱਚ ਹੋਇਆ ਸੀ।
ਜੀ।
ਸੋ ਉਸ ਦਿਨ ਤੋਂ ਅੱਜ ਤੱਕ ਇਹ ਦਿਨ ਉਹਨਾਂ ਦੇ ਬਰਥਡੇ, ਇਹਨਾਂ ਦੇ ਜਨਮ ਦਿਨ ਵਾਲੇ ਦਿਨ ਹੀ ਮਨਾਇਆ ਜਾਂਦਾ ਹੈ ਤੇ ਇਸ ਸਾਲ ਦੋ ਸੌ ਸੱਤਰਵਾਂ ਜਨਮ ਦਿਨ ਹੈ ਉਹਨਾਂ ਦਾ।
ਜੀ, ਜਿੱਦਾਂ ਡਾਕਟਰ ਸਾਹਿਬ ਤੁਸੀਂ ਡਾਕਟਰ ਸੈਮੂਅਲ ਦੀ ਗੱਲ ਕੀਤੀ, ਮੈਂ ਚਾਹਾਂਗੀ ਤੁਸੀਂ ਦਰਸ਼ਕਾਂ ਨੂੰ ਥੋੜਾ ਜਿਹਾ ਵਿਸਤਾਰ ਦੇ ਵਿੱਚ ਉਹਨਾਂ ਦੇ ਬਾਰੇ ਜ਼ਰੂਰ ਦੱਸੋ।
ਹਾਂਜੀ, ਡਾਕਟਰ ਸੈਮੂਅਲ ਹੈਨਮਨ ਬਹੁਤ ਹੀ ਹੁਸ਼ਿਆਰ, ਬਹੁਤ ਹੀ ਐਨਰਜੈਟਿਕ ਤੇ ਜਿਨ੍ਹਾਂ ਕੋਲੋਂ ਮੈਨੂੰ ਲੱਗਦਾ ਕਿ ਅਸੀਂ ਜਿੰਨਾ ਸਿੱਖੀਏ ਨਾ ਉਨਾ ਹੀ ਘੱਟ ਆ।
ਹੂੰ
ਮੈਂ ਸ਼ੁਰੂ ਕਰਨਾ ਚਾਹੂੰਗੀ ਡਾਕਟਰ ਸੈਮੂਅਲ ਹੈਨਮਨ ਦੇ ਬਚਪਨ ਤੋਂ।
ਜੀ।
ਡਾਕਟਰ ਸੈਮੂਅਲ ਸੈਮੂਅਲ ਹੈਨਮਨ ਦਾ ਜਨਮ ਦਿਨ ਜਿਹੜਾ ਦਸ ਅਪ੍ਰੈਲ ਨੂੰ, ਜਿਵੇਂ ਮੈਂ ਦੱਸਿਆ ਕਿ ਦਸ ਅਪ੍ਰੈਲ ਸਤਾਰਾਂ ਸੌ ਪਚਵੰਜਾ ਨੂੰ ਮਿਸੇਨ ਦੇ ਵਿੱਚ ਹੋਇਆ ਸੀ। ਸੋ ਡਾਕਟਰ ਸੈਮੂਅਲ ਹੈਨਮਨ ਬਹੁਤ ਗਰੀਬ ਪਰਿਵਾਰ 'ਚ ਪੈਦਾ ਹੋਏ। ਉਹਨਾਂ ਦਾ ਪੂਰਾ ਨਾਮ ਸੀ doctor Christian Friedrich Samuel Hahnemann ਤੇ ਉਹਨਾਂ ਦੀ ਮਾਤਾ ਦਾ ਜਿਹੜਾ ਨਾਮ ਸੀ ਜੋਹਾਨਾ ਕ੍ਰਿਸਚਨਾ ਤੇ ਫਾਦਰ ਦਾ ਨਾਮ ਸੀ ਕ੍ਰਿਸਚੀਅਨ ਗੋਟਫਰਾਈਡ।
ਓਕੇ।
ਕਿੱਤੇ ਵਜੋਂ ਪੇਂਟਰ ਸੀ। ਹੁਣ ਦੇਖੋ ਸਵਿਤਾ, ਅਸੀਂ ਤਾਂ ਕਹਿੰਦੇ ਆ ਨਾ ਕਿ ਜਿਨ੍ਹਾਂ ਦੇ ਘਰ ਦੇ ਅੱਜ ਕੱਲ ਤਾਂ ਪਿਛੋਕੜ ਜੇ ਡਾਕਟਰ ਹੈ ਤੇ ਉਹੀ ਡਾਕਟਰ ਬਣਦਾ ਹੈ।
ਬਿਲਕੁਲ।
ਪਰ ਦੇਖੋ ਇਹ ਵੀ ਹੁੰਦੀ ਹੈ ਨਾ ਕਿ ਕਹਿੰਦੇ ਹੁੰਦੇ ਆ ਕਿ ਜਿੰਨੇ ਜਿੰਦੇ ਦਿਲ 'ਚ ਲਗਨ ਹੁੰਦੀ ਹੈ ਹਨਾ, ਉਹ ਉਸ ਚੀਜ਼ ਨੂੰ ਲੈ ਕੇ ਹੀ ਛੱਡਦਾ ਹੁੰਦਾ ਹੈ ਹਨਾ। ਮੈਨੂੰ ਨਾ ਉਹਨਾਂ ਦੀ, ਮੈਨੂੰ ਲੱਗਦਾ ਉਹਨੇ ਜੀਵਨੀ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੈਂ ਉਹਨਾਂ ਦੇ ਜਿਹੜੀ ਹੋਮਿਓਪੈਥੀ ਦੇ ਥੀਮ ਵੱਲ ਆਉਂਗੀ, ਕਿਉਂਕਿ ਉਹ ਬੜੀ ਇਸ ਵਾਰੀ ਤਾਂ ਮੈਨੂੰ ਐ ਲੱਗਦਾ ਕਿ ਸਾਰੀ ਉਹਨਾਂ ਦੀ ਜ਼ਿੰਦਗੀ ਹੈ ਨਾ ਉਹ ਉਸ ਥੀਮ ਦੇ ਵਿੱਚ ਹੀ ਆ ਗਈ ਹੈ। ਜੋ ਦੋ ਹਜ਼ਾਰ ਪੱਚੀ ਦਾ ਵਰਲਡ ਹੋਮਿਓਪੈਥੀ ਦਾ ਥੀਮ ਹੈਗਾ ਇਸ ਵਾਰੀ, ਉਹ ਹੈਗਾ ਕਿ ਐਜੂਕੇਸ਼ਨ, ਪ੍ਰੈਕਟਿਸ ਐਂਡ ਰਿਸਰਚ, ਜਿਹੜੀ ਕਿ ਮੇਨ ਫਾਊਂਡੇਸ਼ਨ ਹੈ ਹੋਮਿਓਪੈਥੀ ਦੀ।
ਓਕੇ,
ਸੋ ਡਾਕਟਰ ਹੈਨਮਨ ਦੇ ਨਾਲ ਮੈਂ ਇਹਨੂੰ ਕੋਰਿਲੇਟ ਕਰੂੰਗੀ। ਸਭ ਤੋਂ ਪਹਿਲਾਂ ਆ ਜਾਂਦਾ ਐਜੂਕੇਸ਼ਨ।
ਜੀ।
ਇੱਕ ਗਰੀਬ ਬੰਦਾ ਜਿੰਦਾ ਤੀਸਰੇ ਨੰਬਰ ਤੇ ਇਹ ਸੀਗੇ ਆਪਣੇ ਬੱਚਾ ਸੀਗਾ ਆਪਣੇ ਪੇਰੈਂਟਸ ਦਾ, ਪੇਂਟਰ ਦਾ ਕੰਮ ਕਰਨ ਵਾਲਾ, ਕਿੱਥੋਂ ਉਹਨਾਂ ਦੀ ਰੋਟੀ ਵੀ ਨਹੀਂ ਪੂਰੀ ਆਂਦੀ ਸੀ। ਪਰ ਡਾਕਟਰ ਹੈਨਮਨ ਦੇ ਫਾਦਰ ਦੇ ਮਨ 'ਚ ਇਹ ਜ਼ਰੂਰ ਸੀਗਾ ਕਿ ਕਿਤੇ ਨਾ ਕਿਤੇ ਮੇਰਾ ਬੱਚਾ ਵੀ ਕੁਝ ਬਣੇ, ਪਰ ਗਰੀਬੀ ਮਾਰਤੀ ਸੀ। ਉਹਨਾਂ ਨੂੰ ਸਕੂਲ 'ਚ ਐਡਮਿਸ਼ਨ ਦਿੱਤੀ, ਉੱਥੇ ਹੀ ਜਿੱਥੇ ਉਹਨਾਂ ਦਾ ਬਰਥ ਹੋਇਆ, ਉੱਥੇ ਹੀ ਜਰਮਨ ਦੇ ਮਿਸੇਨ ਛੋਟਾ ਜਿਹਾ ਹੈਗਾ ਸੀ ਸ਼ਹਿਰ, ਉੱਥੇ ਹੀ ਚਲੋ ਉਹਨਾਂ ਦੀ ਸਕੂਲ 'ਚ ਐਡਮਿਸ਼ਨ ਲਈ। ਜਦੋਂ ਪੜਨ ਲੱਗੇ, ਠੀਕ ਹੈ, ਫਿਰ ਖਰਚਾ ਪੂਰਾ ਨਹੀਂ ਹੁੰਦਾ ਸੀਗਾ। ਫਾਦਰ ਨੇ ਨਾ ਥੋੜੇ ਦਿਨ ਭੇਜ ਕੇ ਉਹਨਾਂ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਹੁਣ ਗੱਲ ਆ ਗਈ ਨਾ ਐਜੂਕੇਸ਼ਨ ਦੀ।
ਬਿਲਕੁਲ।
ਤੇ ਪਰ ਉਹ ਕਹਿੰਦੇ ਸੀ ਕਿ ਮੈਂ ਪੜ੍ਹਨਾ ਹੈ। ਉਹਨਾਂ ਦੇ ਘਰੋਂ ਜਾ ਕੇ ਉਹਨਾਂ ਦੇ ਇੱਕ ਟੀਚਰ ਸੀਗੇ, ਠੀਕ ਹੈ, ਉਹਨਾਂ ਨੂੰ ਮੁੱਲਰ ਕਹਿੰਦੇ ਆ, ਉਹ ਗਏ, ਉਹ ਕਹਿੰਦੇ ਨਹੀਂ, ਇਸ ਬੱਚੇ ਦੇ ਵਿੱਚ ਕੁਝ ਹੈਗਾ। ਸੋ ਉਹਨਾਂ ਨੇ ਨੌਂ ਸਾਲ ਉਹਨਾਂ ਦੀ ਪੜ੍ਹਾਈ ਦਾ ਖਰਚਾ ਚੱਕਿਆ, ਨਾਲ ਦੀ ਨਾਲ ਇੱਕ ਛੋਟੇ ਬੱਚੇ ਨੂੰ ਬਹੁਤ ਸਾਰੀਆਂ ਕਿਤਾਬਾਂ ਦੀ ਨੌਲੇਜ ਦਿੱਤੀ। ਤੇ ਜਦੋਂ ਉਹਨਾਂ ਦੇ ਫਾਦਰ ਘਰੋਂ ਕੰਮ ਲਈ ਜਾਂਦੇ ਸੀ ਨਾ, ਉਹਨਾਂ ਨੂੰ ਕਹਿ ਕੇ ਜਾਂਦੇ ਸੀ, ਅੱਜ ਮੈਂ ਤੇਰੇ ਕੋਲੋਂ ਨਾ ਇੱਕ ਆਹ ਕੁਐਸਚਨ ਦਾ ਜਵਾਬ ਪੁੱਛਣਾ ਹੈ। ਪਰ ਉਹ ਜਿਹੜਾ ਕੁਐਸਚਨ ਹੁੰਦਾ ਸੀਗਾ ਨਾ, ਉਹ ਐ ਨਹੀਂ ਹੁੰਦਾ ਸੀਗਾ ਕਿ ਸੇਬ ਦਾ ਰੰਗ ਕੀ ਹੈ, ਹੈ ਛੋਟੇ ਬੱਚੇ ਨੂੰ ਜਿਵੇਂ ਆਪਾਂ ਕਹਿੰਦੇ ਆ ਤੂੰ ਕਲਰ ਵਾਲੀ, ਤੂੰ ਕਲਰਿੰਗ ਕਰਕੇ ਰੱਖੀ ਸ਼ੀਟਾਂ, ਜਿਵੇਂ ਆ ਕੇ ਦੇਖੂੰਗਾ, ਹੈ ਨਾ, ਐਦਾਂ ਦਾ ਨਹੀਂ ਹੁੰਦਾ ਸੀ।
ਬਿਲਕੁਲ,
ਉਹ ਕੁਐਸਚਨ ਹੁੰਦਾ ਸੀਗਾ ਜਿਹਦਾ ਜਵਾਬ ਸਿਰਫ ਉਹਨਾਂ ਨੇ ਆਪਣੇ ਦਿਮਾਗ ਨਾਲ ਦੇਣਾ ਹੁੰਦਾ ਸੀ।
ਬਿਲਕੁਲ।
ਸੋ ਕਿਉਰਿਓਸਿਟੀ ਤਾਂ ਉਹਨਾਂ ਦੀ ਕਿਤੇ ਨਾ ਕਿਤੇ ਘਰੋਂ ਹੀ ਪੈਦਾ ਹੁੰਦੀ ਗਈ, ਹੈਨਾ।
ਹੂੰ ਪੈਦਾ ਹੋਈ।
ਬਾਕੀ ਇਹ ਹੁੰਦਾ ਨਾ, ਕਹਿੰਦੇ ਹੁੰਦੇ ਆ ਬੇਫਿਕ ਬੇਹਿੰਮਤੇ ਨੇ, ਹੈਨਾ, ਜਿਹੜੇ ਸ਼ਿਕਵਾ ਕਰਦੇ, ਹੈਨਾ, ਉਹ ਉਹਨਾਂ ਦੇ ਵਿੱਚ ਸੀਗੀ ਕਿ ਉਹਨਾਂ ਨੇ ਕਦੇ ਹਿੰਮਤ ਨਹੀਂ ਹਾਰੀ, ਉਹਨਾਂ ਨੇ ਕਦੇ ਤਕਦੀਰ ਨੂੰ ਨਹੀਂ ਐ ਕਿਹਾ ਕਿ ਮੇਰੀ ਤਕਦੀਰ ਐਦਾਂ ਲਿਖੀ ਹੈ ਪਰਮਾਤਮਾ ਨੇ।
ਬਿਲਕੁਲ।
ਫਿਰ ਜਦੋਂ ਹਾਇਰ ਐਜੂਕੇਸ਼ਨ ਦੇ ਲਈ ਉਹ ਅੱਗੇ ਗਏ, ਫਿਰ ਉੱਥੇ ਫੇਰ ਉਹੀ ਉਹਨਾਂ ਨੂੰ ਪ੍ਰੋਬਲਮ ਆਂਦੀ ਗਈ। ਫਿਰ ਰੱਬ ਨੇ ਹੱਥ ਫੜਿਆ, ਇੱਕ ਡਾਕਟਰ ਆ ਗਏ ਤੇ ਉਹਨਾਂ ਨੇ ਉਹਨਾਂ ਨੂੰ ਆਪਣੀ ਕਲੀਨਿਕ ਦੇ ਵਿੱਚ ਨਾਲ ਨਾਲ ਉਹ ਆਪਣੀ ਗ੍ਰੈਜੂਏਸ਼ਨ ਕਰਦੇ ਸੀਗੇ, ਤੇ ਫਿਰ ਜਦੋਂ ਪੋਸਟ ਗ੍ਰੈਜੂਏਸ਼ਨ ਚ ਗਏ, ਨਾਲ ਨਾਲ ਉਹ ਕਲੀਨਿਕ ਦਾ ਕੰਮ ਵੀ ਕਰਦੇ ਸੀ। ਪਰ ਜਿਹੜੀ ਸਕੂਲ ਦਾ ਟਾਈਮ ਤੇ ਉਹ ਜਿਹੜੀ ਉਹਨਾਂ ਦੇ ਟੀਚਰ ਮੁੱਲਰ ਨੇ ਉਹਨਾਂ ਨੂੰ ਸਿੱਖਿਆ ਦਿੱਤੀ ਹੋਈ ਸੀ, ਮੋਟੀਵੇਸ਼ਨ ਦਿੱਤੀ ਸੀ, ਦੇਖੋ, ਆਪਾਂ ਜ਼ਿਆਦਾ ਤੋਂ ਜ਼ਿਆਦਾ ਕਿੰਨੀਆਂ ਲੈਂਗੁਏਜਸ ਸਿੱਖ ਲਾਂਗੇ?
ਹੂੰ
ਜ਼ਿਆਦਾ ਤੋਂ ਜ਼ਿਆਦਾ ਦੋ, ਜ਼ਿਆਦਾ ਤੋਂ ਜ਼ਿਆਦਾ ਤਿੰਨ, ਤੇ ਕੋਈ ਖਿੱਚ ਕੇ ਵੀ ਕਰ ਲੇ ਤਾਂ ਚਾਰ।
ਯੈਸ।
ਉਹ ਛੋਟੇ ਜਿਹੇ ਬੱਚੇ ਨੂੰ ਸ਼ੁਰੂ ਤੋਂ ਹੀ ਸੱਤ ਤਾਂ ਉਹਨਾਂ ਨੂੰ ਹੁੰਦਾ ਸੀ ਰਿਟਨ ਵਾਲੀਆਂ ਭਾਸ਼ਾਵਾਂ ਆਉਂਦੀਆਂ ਸੀ, ਤੇ ਉਹਨਾਂ ਨੂੰ ਚੌਦਾਂ ਭਾਸ਼ਾਵਾਂ ਉਹਨਾਂ ਨੂੰ ਬੋਲਣੀਆਂ ਆਉਂਦੀਆਂ ਸੀ।
ਓਕੇ। ਹੂੰ ਕੀ ਬਾਤ ਹੈ।
ਤੇ ਉਹ ਉਹਨਾਂ ਦੀ ਜਿਹੜੀ ਉਸ ਟਾਈਮ ਦੀ ਨੌਲੇਜ ਸੀ, ਉਸ ਟਾਈਮ ਦੀ ਜਾਣਕਾਰੀ ਸੀ, ਉਹਨਾਂ ਨੇ ਕੀ ਕੀਤਾ ਕਿ ਸਾਰੀ ਉਸ ਨੌਲੇਜ ਦੇ ਨਾਲ ਬੁੱਕਸ ਜਿਹੜੀਆਂ ਅਲੱਗ-ਅਲੱਗ ਲੈਂਗੁਏਜਸ ਦੀਆਂ ਸੀਗੀਆਂ, ਉਹਨਾਂ ਨੂੰ ਕਿਸੇ ਹੋਰ ਲੈਂਗੁਏਜ 'ਚ ਕਨਵਰਟ ਕਰਨ ਦੇ ਲਈ, ਠੀਕ ਹੈ, ਉਹਨਾਂ ਨੇ ਉਹੀ ਆਪਣਾ ਨੌਲੇਜ, ਜਾਣਕਾਰੀ ਜਿਹੜੀ ਬਚਪਨ 'ਚ ਉਹਨਾਂ ਦੇ ਗੁਰੂ ਨੇ ਦਿੱਤੇ ਸੀ, ਉਹਨੂੰ ਯੂਜ਼ ਕੀਤਾ ਤੇ ਉੱਥੋਂ ਉਹਨਾਂ ਦੀ ਪੋਸਟ ਗ੍ਰੈਜੂਏਸ਼ਨ ਦਾ ਖਰਚਾ ਨਿਕਲਿਆ।
ਹੂੰ ਜੀ ਜੀ
ਫਿਰ ਉੱਥੇ ਫਿਰ ਲੋਕਾਂ ਨੇ ਵੀ ਬਹੁਤ ਗਾਲਾਂ ਕੱਢੀਆਂ ਉਹਨਾਂ ਨੂੰ ਬਈ ਇਹ ਕੀ ਹੈਗਾ, ਐਦਾਂ ਕਿਉਂ, ਐਦਾਂ ਕਿਉਂ, ਕਿਉਂਕਿ ਨਾ ਉਹਨਾਂ ਨੂੰ ਐਂ ਲੱਗਦਾ ਹੁੰਦਾ ਸੀਗਾ ਜਦੋਂ ਪ੍ਰੈਕਟਿਸ ਕਰਦੇ ਹੁੰਦੇ ਸੀਗੇ ਨਾ ਕਿ ਜਿਹੜੇ ਇਹ ਵਾਲਾ ਤਰੀਕਾ ਹੈ ਨਾ, ਇਹ ਸਹੀ ਨਹੀਂ ਹੈ।
ਜੀ ਜੀ। ਮੈਨੂੰ ਲੱਗਦਾ ਕਿ ਉਹੀ ਚੀਜ਼ ਆਉਂਦੀ ਹੈ ਕਿ ਜਿੱਥੇ ਚਾਹ ਹੈ ਉੱਥੇ ਰਾਹ ਹੈ। ਗੁਰੂ ਨੇ ਔਰ ਪਿਤਾ ਨੇ ਸਾਥ ਦਿੱਤਾ, ਬਟ ਉਹਨਾਂ ਨੇ ਵੀ ਨਾਲ ਦੇ ਨਾਲ ਉਨੀ ਹੀ ਉਸ ਚੀਜ਼ ਦੇ ਉੱਤੇ ਮਿਹਨਤ ਕੀਤੀ।
ਬਿਲਕੁਲ, ਜਿੱਥੇ ਚਾਹੇ ਉੱਥੇ, ਬਿਲਕੁਲ। ਜਿੱਥੇ ਹੁਣ ਫਿਰ ਅੱਗੇ ਆ ਗਈ ਐਜੂਕੇਸ਼ਨ ਦੀ, ਠੀਕ ਹੈ, ਹੁਣ ਆ ਗਿਆ ਰਿਸਰਚ, ਠੀਕ ਹੈ।
ਹੂੰ ਹੂੰ ਬਿਲਕੁਲ।
ਪਹਿਲਾਂ ਪ੍ਰੈਕਟਿਸ ਤੇ ਆਪਾਂ ਆਪਾਂ ਪ੍ਰੈਕਟਿਸ ਵੀ ਦੇਖ ਲਈ ਉਹਨਾਂ ਦੀ।
ਹੂੰ
ਜਦੋਂ ਉਹ ਨਾ ਇਦਾਂ ਟਰਾਂਸਲੇਟ ਕਰ ਰਹੇ ਸੀ ਨਾ ਬੁੱਕਸ, ਤੇ ਇੱਕ ਨਾ ਹੁੰਦੀ ਹੈ ਕੁਲਿਨ ਮਟੀਰੀਆ ਮੈਡੀਕਾ ਹੈ, ਉਹ ਸਾਡੀ ਇੱਕ ਕਿਤਾਬ ਹੁੰਦੀ ਦਵਾਈਆਂ ਦੀ, ਉਹ ਇੱਕ ਮਟੀਰੀਆ ਮੈਡੀਕਾ ਦਵਾਈਆਂ ਦੀ ਬੁੱਕ ਨੂੰ ਨਾ ਕਨਵਰਟ ਕਰ ਰਹੇ ਸੀ ਹੋਰ ਲੈਂਗੁਏਜ 'ਚ।
ਹੂੰ ਜੀ ਜੀ
ਉਹਨਾਂ ਨੇ ਉੱਥੇ ਪੜ੍ਹਿਆ ਕਿ ਜਿਹੜੀ ਸਿਨਕੋਨਾ, ਜਿਹਨਾਂ ਨੂੰ ਅੱਜ ਕੱਲ੍ਹ ਅਸੀਂ ਕੁਨੀਨ ਕਹਿ ਦਿੰਦੇ ਆ, ਕਹਿੰਦੇ ਜਿਹੜੀ ਕੁਨੀਨ ਹੈ ਨਾ ਉਹ ਕੌੜੀ ਹੈ, ਇਸ ਕਰਕੇ ਉਹ ਮਲੇਰੀਆ ਦਾ ਇਲਾਜ ਕਰਦੀ ਹੈ।
ਹੂੰ ਜੀ
ਉਹ ਕਹਿੰਦੇ ਐ ਕਿਵੇਂ ਹੋ ਸਕਦਾ ਜਿਹੜੀ ਚੀਜ਼ ਕੌੜੀ ਹੈ, ਜਿਵੇਂ ਆਪਣੇ ਨਹੀਂ ਅੱਜ ਕੱਲ੍ਹ ਜ਼ਿਆਦਾ ਕਰੇਲਾ ਕੌੜਾ ਹੈ ਤੇ ਉਹ ਸ਼ੂਗਰ ਦਾ ਇਲਾਜ ਕਰਦਾ।
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਨੇ ਕੀ ਕੀਤਾ, ਉਹ ਕਹਿੰਦੇ ਮੈਨੂੰ ਨਹੀਂ ਹਜਮ ਹੁੰਦੀ ਗੱਲ।
ਹੂੰ
ਇੱਕ ਉਹ ਥੱਕੇ ਪਏ ਸੀ, ਉਹਨਾਂ ਦੇ ਮਨ 'ਚ ਇਹ ਬੜਾ ਦੁੱਖ ਹੁੰਦਾ ਸੀ ਉਸ ਟਾਈਮ ਤੇ ਵੀ ਆਹ ਕਿਹੜੇ ਤਰੀਕੇ ਆ ਦਵਾਈਆਂ ਵਾਲੇ ਵਰਤੀ ਜਾਂਦੇ ਆ। ਉਸ ਟਾਈਮ ਨਾ ਜੇ ਕਿਸੇ ਦਾ ਬੀਪੀ ਵੱਧਦਾ ਸੀ ਨਾ, ਉਹਦੀ ਵੇਨ ਕੱਟ ਦਿੰਦੇ ਸੀ।
ਓਕੇ। ਹੂੰ
ਜੇ ਕਿਸੇ ਨੂੰ ਇਨਫੈਕਸ਼ਨ ਹੁੰਦੀ ਸੀ, ਉਹਨਾਂ ਦੇ ਨਾਲ ਲੀਚ ਲਾ ਦਿੰਦੇ ਸੀ ਵੀ ਜਿਹੜਾ ਤਰੀਕਾ ਮਰੀਜ਼ ਅੱਗੇ ਬਿਮਾਰ ਆ ਉਹਨੂੰ ਹੋਰ ਦਰਦ ਦਿਓ ਤਾਂ ਜੋ ਜਿਹੜੀ ਵੱਡੀ ਦਰਦ ਹੈ, ਠੀਕ ਹੈ, ਉਹ ਘਟ ਜੇ।
ਹੂੰ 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 ਜੀ ਜੀ।
ਐਦਾਂ ਹੁੰਦਾ ਸੀ।
ਤੇ ਡਾਕਟਰ ਸਾਹਿਬ, ਜੇ ਆਪਾਂ ਹੋਮੋਪੈਥੀ ਨੂੰ ਸਮਝੀਏ, ਇਹ ਕਿਹੜੇ ਫੰਡਾਮੈਂਟਲ ਪ੍ਰਿੰਸੀਪਲਸ ਦੇ ਉੱਤੇ ਕੰਮ ਕਰਦੇ?
ਫਿਰ
ਕਿਉਂਕਿ ਜਿੱਦਾਂ ਮੈਂ ਆਗਾਜ਼ 'ਚ ਕਿਹਾ ਪ੍ਰੋਗਰਾਮ ਦੇ ਕਿ ਹੋਮੋਪੈਥੀ ਨੂੰ ਅਸੀਂ ਆਪਣੀ ਸਮਝ ਨਾਲੋਂ ਜ਼ਿਆਦਾ ਜੋ ਸੁਣੀਆਂ ਸੁਣਾਈਆਂ ਗੱਲਾਂ ਹੈ ਉਹਦੇ ਉੱਤੇ ਸਮਝਦੇ ਹਾਂ। ਇੱਕ ਆਮ ਇਨਸਾਨ ਕਿਸ ਤਰ੍ਹਾਂ ਸਮਝ ਸਕਦਾ ਕਿ ਹੋਮੋਪੈਥੀ ਕੀ ਹੈ, ਕਿਹੜੇ ਪ੍ਰਿੰਸੀਪਲਸ ਦੇ ਉੱਤੇ ਹੋਮੋਪੈਥੀ ਕੰਮ ਕਰਦੀ ਹੈ?
ਬਿਲਕੁਲ, ਮੈਨੂੰ ਲੱਗਦਾ ਆਪਾਂ ਜਿੱਥੋਂ ਹੁਣ ਗੱਲ <laughs> ਵਿੱਚ ਜੀ ਛੱਡੀ ਹੈ ਨਾ, ਇੱਥੋਂ ਹੀ ਹੈ। ਜਦੋਂ ਮਟੀਰੀਆ ਮੈਡੀਕ ਉਹ ਜਦੋਂ ਉਹਨਾਂ ਨੇ ਉਹ ਦੇਖਿਆ ਨਾ ਕਿ ਹਾਂ ਇਹ ਕੁੜੱਤਣ ਹੈ ਇਹਦੇ ਵਿੱਚ, ਇਹ ਉਹਨਾਂ ਨੂੰ ਜਦੋਂ ਹਜਮ ਨਹੀਂ ਹੋਈ ਗੱਲ, ਉਹਨਾਂ ਨੇ ਨਾ ਕੀ ਕੀਤਾ, ਸਿਨਕੋਨਾ ਆਪ ਥੋੜੀ ਥੋੜੀ ਕਰਕੇ ਲੈਣੀ ਸ਼ੁਰੂ ਕੀਤੀ।
ਹੂੰ ਜੀ ਹੂੰ
ਉਹਨਾਂ ਦੇ ਅੰਦਰ ਨਾ ਮਲੇਰੀਆ ਵਾਲੇ ਲੱਛਣ ਆਣੇ ਸ਼ੁਰੂ ਹੋ ਗਏ, ਬੁਖਾਰ ਹੈ, ਠੰਡ ਲੱਗਣੀ।
ਹੂੰ
ਉੱਥੋਂ ਨਾ ਫਿਰ ਉਹਨਾਂ ਦੇ ਦਿਮਾਗ ਇਹ ਸਟ੍ਰਾਈਕ ਕੀਤਾ ਕਿ ਇਹ ਕੌੜੀ ਹੈ ਇਸ ਕਰਕੇ ਨਹੀਂ ਇਹ ਠੀਕ ਕਰਦੀ, ਸਗੋਂ ਇਹਦੇ ਅੰਦਰ ਮਲੇਰੀਏ ਦੇ ਬੁਖਾਰ ਦੇ ਲੱਛਣ ਪੈਦਾ ਕਰਨ ਦੀ ਤਾਕਤ ਹੈ।
ਹੂੰ ਤਾਕਤ ਹੈ।
ਇੱਥੋਂ ਹੀ ਸਾਡਾ ਫਰਸਟ ਹੋਮਿਓਪੈਥੀ ਲਾਅ ਨਿਕਲਿਆ, ਸਿਮਿਲੀਆ ਸਿਮਿਲੀਬਸ ਕਿਉਰੈਂਚਰ, ਜਾਂ ਜਿਹਨੂੰ ਅਸੀਂ ਕਹਿ ਦਿੰਦੇ ਲਾਈਕ ਕਿਉਰ ਲਾਈਕ, ਪੰਜਾਬੀ ਚ ਕਹਿ ਦੋ ਲੋਹੇ ਨੂੰ ਲੋਹਾ ਕੱਟਦਾ।
ਹੂੰ ਲੋਹਾ ਕੱਟਦਾ ਹੈ।
ਉਹੀ ਦਵਾਈ ਅਸਰ ਕਰੇਗੀ, ਠੀਕ ਹੈ, ਜਿੰਦੇ ਅੰਦਰ ਉਸ ਬਿਮਾਰੀ ਦੇ ਲੱਛਣ ਪੈਦਾ ਕਰਨ ਦੀ ਤਾਕਤ ਹੋਊਗੀ।
ਹੂੰ ਹੂੰ
ਤਾਂ ਇਸੇ ਸਿਧਾਂਤ ਤੇ ਹੋਮਿਓਪੈਥੀ ਟਿਕੀ ਹੈ।
ਤਾਕਤ ਹੋਏਗੀ। ਜੀ
ਸੋ ਇੱਥੇ ਉਹਨਾਂ ਦੀ ਪ੍ਰੈਕਟਿਸ ਵੀ ਆ ਗਈ, ਇੱਥੇ ਉਹਨਾਂ ਦੀ ਰਿਸਰਚ ਵੀ ਆ ਗਈ,
ਰਿਸਰਚ ਵੀ ਆ ਗਈ ਔਰ ਉਹੀ ਥੀਮ ਵੀ ਹੈ।
ਉਹੀ ਥੀਮ ਵੀ ਆ ਗਿਆ। ਪਰ ਪਰ ਉਦੋਂ ਦੇ ਲੋਕਾਂ ਨੂੰ ਉਹ ਕਹਿੰਦੇ ਹੁੰਦੇ ਨਾ, अंदाज़ अलग है मेरे लफ्ज़ों का, कोई समझ नहीं पाता तो कोई कह नहीं पाता।
ਹੂੰ ਕਹਿ ਨਹੀਂ ਪਤਾ ਜੀ।
ਸੋ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਈ। ਲੋਕੀ ਕਹਿੰਦੇ ਤਾਂ ਬਸ ਜੋ ਅਸੀਂ ਪੰਜਾਬੀ 'ਚ ਕਹਿੰਦੇ ਨਾ ਕਿ ਮਾੜੇ ਸ਼ਬਦ ਉਹ ਬੋਲੇ।
ਬਿਲਕੁਲ। ਹੂੰ ਬਿਲਕੁਲ।
ਈਵਨ ਉਹਨਾਂ ਨੂੰ ਉਹਨਾਂ ਦੇ ਸ਼ਹਿਰ ਤੋਂ ਵੀ ਕਢਾ ਦਿੱਤਾ।
ਓ।
ਫਿਰ ਉਸ ਤੋਂ ਬਾਅਦ ਹੋਮਿਓਪੈਥੀ ਦੇ ਇਤਿਹਾਸ 'ਚ ਉਹਨਾਂ ਨੇ ਨਵੀਆਂ-ਨਵੀਆਂ ਰਿਸਰਚ ਆ ਗਏ। ਹੁਣ ਹੋਮਿਓਪੈਥੀ ਦੇ ਥੀਮ ਦੇ ਅਸੀਂ ਥਰਡ ਪੁਆਇੰਟ ਤੇ ਆ ਗਏ, ਐਜੂਕੇਸ਼ਨ, ਪ੍ਰੈਕਟਿਸ ਤੇ ਰਿਸਰਚ।
ਹੂੰ ਰਿਸਰਚ।
ਰਿਸਰਚ ਕੀਤੀਆਂ, ਫਿਰ ਉਸ ਤੋਂ ਬਾਅਦ ਇੰਨਾ ਹੋਮਿਓਪੈਥੀ ਦਾ ਜਿਹੜਾ ਅੱਜ ਕੱਲ ਸਾਡੇ ਕੋਲ ਖਜ਼ਾਨਾ ਹੈ, ਉਹ ਸਾਡੇ ਕੋਲ ਆਇਆ।
ਹੂੰ ਵਿਸਤਾਰ ਹੋ ਗਿਆ। ਹੂੰ ਜੀ। ਡਾਕਟਰ ਸਾਹਿਬ, ਅੱਜ ਦੇ ਸਮੇਂ ਦੇ ਵਿੱਚ ਫਿਰ ਵੀ ਬਹੁਤ ਜ਼ਿਆਦਾ ਅਵੇਅਰਨੈਸ ਹੋ ਗਈ ਹੈ, ਲੇਕਿਨ ਸਟਿਲ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਬਹੁਤ ਸਾਰੀਆਂ ਮਿਥਸ ਰਹਿੰਦੀਆਂ ਹੋਮੋਪੈਥੀ ਨੂੰ ਲੈ ਕੇ, ਲਾਈਕ ਕਿ ਅਗਰ ਅਸੀਂ ਹੋਮੋਪੈਥੀ ਵੱਲ ਜਾਂਦੇ ਹਾਂ ਤਾਂ ਇਹਦਾ ਜਿਹੜਾ ਰਿਜ਼ਲਟ ਹੈ ਉਹ ਬਹੁਤ ਲੰਬੇ ਸਮੇਂ ਬਾਅਦ ਮਿਲਦਾ ਹੈ। ਸੋ ਬਹੁਤ ਸਾਰੇ ਲੋਕਾਂ ਦੇ ਹੋਮੋਪੈਥਿਕ ਵੱਲ ਆਉਂਦਿਆਂ ਹੀ ਪੈਰ ਵੀ ਡਗਮਗਾ ਜਾਂਦੇ ਨੇ, ਹੈ ਨਾ, ਕਿ ਅਸੀਂ ਹੋਮੋਪੈਥਿਕ ਟ੍ਰੀਟਮੈਂਟ ਲਈਏ, ਬਟ ਅਗਰ ਉਹਦੇ ਜਿਹੜੇ ਰਿਜ਼ਲਟ ਹੈ ਉਹ ਬਹੁਤ ਲੇਟ ਹੈ ਤੇ ਫਿਰ ਕਨਫਿਊਜ਼ ਹੋ ਜਾਂਦੇ ਆ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੜਾ ਵਧੀਆ ਕੁਐਸਚਨ ਹੈ। ਮੈਨੂੰ ਲੱਗਦਾ ਕਿ ਇਹ ਮੇਰੇ ਲਈ ਬੜਾ ਸਹੀ ਥਾਂ ਹੈ ਇਹ ਜਵਾਬ ਦੇਣ ਦਾ।
ਜੀ।
ਬੜੇ ਲੋਕੀ ਇਹ ਹੁੰਦੇ ਆ ਕਿ ਹੋਮਿਓਪੈਥੀ ਲੇਟ ਅਸਰ ਕਰਦੀ ਹੈ। ਭਲੇ ਲੋਕੋ, ਤੁਸੀਂ ਤਾਂ ਵੈਸੇ ਵੀ ਧੱਕੇ ਧੁੱਕੇ ਖਾ ਕੇ ਹੋਮਿਓਪੈਥੀ ਦੇ ਵਿੱਚ ਆਉਂਦੇ ਹੋ।
ਜੀ।
ਉਹ ਵੱਖਰੀ ਗੱਲ ਹੈ ਕਿ ਹੁਣ ਫਿਰ ਵੀ ਕਿਤੇ ਕਮਿਊਨਿਟੀ ਨੇ ਫਸਟ ਚੁਆਇਸ ਹੋਮਿਓਪੈਥੀ ਨੂੰ ਦੇਣੀ ਸ਼ੁਰੂ ਕੀਤੀ ਹੈ, ਪਰ ਜੋ ਸੋਚ ਚੱਲਦੀ ਆ ਰਹੀ ਹੈ, ਜੋ ਅਸੀਂ ਫੀਲ ਕਰਦੇ ਹਾਂ ਕਿ ਸਾਡੇ ਕੋਲ ਜੇ ਮੰਨ ਲਓ ਕਿਸੇ ਨੂੰ ਗਠੀਏ ਦਾ ਮਰੀਜ਼ ਹੀ ਮੈਂ ਲੈ ਕੇ ਚੱਲਦੀ ਹਾਂ ਕਿ ਉਹ ਗਠੀਏ ਦਾ ਮਰੀਜ਼ ਹੈ ਨਾ, ਪਹਿਲਾਂ ਚੰਗੀ ਤਰ੍ਹਾਂ ਦਵਾਈਆਂ ਖਾ ਖੂ ਕੇ ਜਦੋਂ ਤਿੰਨ ਚਾਰ ਸਾਲ ਐ ਜੋੜ ਐਦਾਂ ਹੋਏ ਹੁੰਦੇ ਨੇ, ਉਹ ਸੋਚਦਾ ਚੱਲ ਹੁਣ ਤਾਂ ਇਹਦੇ ਨਾਲ ਅਸਰ ਨਹੀਂ ਹੁੰਦਾ, ਹੁਣ ਤਾਂ ਮੈਂ ਅੱਕ ਗਿਆ, ਮੇਰੇ ਫਲਾਣੇ ਗਵਾਂਢੀ ਨੇ ਕਿਹਾ ਸੀਗਾ ਵੀ ਹੋਮਿਓਪੈਥੀ ਖਾ ਲਾ, ਠੀਕ ਹੈ। ਫਿਰ ਹੁਣ ਤੁਸੀਂ ਆਪ ਹੀ ਦੱਸੋ ਮੈਨੂੰ, ਸਾਰੇ ਦਰਸ਼ਕਾਂ ਨੂੰ ਮੈਂ ਪੁੱਛੂੰਗੀ ਕਿ ਇਹ ਦੇਰ ਕਿੱਥੇ ਕਰਦੀ ਹੈ।
ਜੀ,
ਫਿਰ ਅਸੀਂ ਤਾਂ ਤੁਹਾਨੂੰ ਬਚਾਉਂਦੇ ਹੀ ਆ ਨਾ, ਜੇ ਅਸੀਂ ਤੁਹਾਨੂੰ ਜੇ ਥੋੜਾ ਟਾਈਮ ਲਗਾ ਦਿੰਨੇ ਆ ਤੇ ਤੁਹਾਨੂੰ ਬਚਾਉਂਦੇ ਵੀ ਤਾਂ ਹੈਗੇ ਨਾ, ਤੁਸੀਂ ਖੁਸ਼ ਤਾਂ ਹੁੰਨੇ ਹੋ ਨਾ।
ਬਿਲਕੁਲ। ਸੋ ਡਾਕਟਰ ਸੁਰੁਚੀ ਨੇ ਇੱਕ ਗੱਲ ਤਾਂ ਕਲੀਅਰ ਕੀਤੀ ਕਿ ਹੋਮੋਪੈਥੀ ਦੇ ਵਿੱਚ ਜ਼ਿਆਦਾ ਦੇਰ ਨਹੀਂ ਲੱਗਦੀ, ਅਸੀਂ ਕਿਤੇ ਨਾ ਕਿਤੇ ਡਾਕਟਰ ਕੋਲ ਪਹੁੰਚਣ ਨੂੰ ਦੇਰ ਕਰ ਦਿੰਦੇ ਹਾਂ। ਬਟ ਸਟਿਲ ਡਾਕਟਰ ਸਾਹਿਬ, ਅਗਰ ਆਪਾਂ ਜਾਣੀਏ ਕਿ ਕੋਈ ਵੀ ਆਪਾਂ ਟ੍ਰੀਟਮੈਂਟ ਜਿਹੜਾ ਕਰਦੇ ਹਾਂ, ਇੱਕ ਮਿਨੀਮਮ ਟਾਈਮ ਆਪਾਂ ਕਿੰਨਾ ਕੁ ਲੈ ਕੇ ਚੱਲਦੇ ਹਾਂ ਹੋਮੋਪੈਥੀ ਦੇ ਵਿੱਚ?
ਹੋਮਿਓਪੈਥੀ ਇਹਦੇ 'ਚ ਨਾ ਮੈਂ ਤੁਹਾਨੂੰ ਦੋ ਚੀਜ਼ਾਂ ਹੋਰ ਐਡ ਕਰੂੰਗੀ। ਸਾਡੇ ਕੋਲ ਨਾ ਸਵਿਤਾ ਜੀ ਅਕਸਰ ਹੀ ਲੋਕ ਆਉਂਦੇ ਨੇ, ਅੱਜਕੱਲ ਤਾਂ ਨਾ ਗੂਗਲ ਡਾਕਟਰ ਹੀ ਬਣਿਆ ਹੋਇਆ, ਪੜ੍ਹ ਕੇ ਆਉਣਗੇ ਚੰਗੀ ਤਰ੍ਹਾਂ ਛੱਤੀ ਦਵਾਈਆਂ ਉੱਥੋਂ ਦੇਖ ਕੇ, ਛੱਤੀ ਇੰਸਟਾ ਦੀਆਂ ਰੀਲਾਂ ਦੇਖ ਕੇ, ਹਾਂ ਵੀ ਕਬਜ਼ ਹੋਈ ਆ, ਚੱਲ ਵੀ ਨਕਸ ਵੋਮਿਕਾ ਛਕ ਛੁੱਕ ਕੇ ਆ ਜਾਂਦੇ, ਡਾਕਟਰ ਸਾਹਿਬ ਕੀ ਗੱਲ ਹੈ, ਫਰਕ ਹੀ ਨਹੀਂ ਪਿਆ ਹੈਗਾ। ਐਦਾਂ ਨਹੀਂ ਹੁੰਦਾ। ਇਹ ਹੋਮਿਓਪੈਥੀ ਹੈ, ਹੋਮਿਓਪੈਥੀ ਮਰੀਜ਼ ਦੇ ਸੁਭਾਅ ਦੇ ਅਨੁਸਾਰ ਦਿੱਤੀ ਜਾਂਦੀ ਹੈ। ਜੇ ਤੁਸੀਂ ਆਪਣੀ ਆਪਣੀ ਇਧਰੋਂ ਉਧਰੋਂ ਘੁੰਮ ਕੇ ਆਓਗੇ, ਚਲੋ ਤੁਹਾਨੂੰ ਦੋ ਚਾਰ ਦਿਨ ਪੈ ਜਾਊਗਾ, ਪਰ ਜਿਹੜੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹਰੇਕ ਦਾ ਆਧਾਰ ਕਾਰਡ ਵੱਖਰਾ ਹੁੰਦਾ, ਹਰੇਕ ਦਾ ਫਿੰਗਰ ਪੁਆਇੰਟਸ ਵੱਖਰੇ ਹੁੰਦੇ। ਤੇ ਇਹ ਤਾਂ ਸਾਡਾ ਸਾਡੇ ਡਾਕਟਰ ਹੈਨਮਨ ਨੇ ਸਾਨੂੰ ਸਿਖਾਇਆ ਹੈਗਾ ਕਿ ਹਰ ਬੰਦਾ ਵੱਖਰਾ ਹੈਗਾ ਤੇ ਉਹਦੀ ਦਵਾਈ ਇੱਕ ਕਿਵੇਂ ਹੋ ਸਕਦੀ ਹੈ? ਤੁਹਾਨੂੰ ਦਵਾਈ ਜੇ ਸਹੀ ਲੈਣੀ ਹੈ, ਤੁਸੀਂ ਡਾਕਟਰ ਕੋਲ ਆਓ, ਤੁਹਾਡੀ ਪ੍ਰੋਪਰ ਕੇਸ ਟੇਕਿੰਗ ਹੋਊਗੀ, ਫੇਰ ਹੀ ਤੁਹਾਨੂੰ ਇਸ ਦਵਾਈ ਦੇ ਨਾਲ ਅਸਰ ਹੋਊਗਾ। ਔਰ ਜਿਹੜੀ ਤੁਹਾਡੀ ਜਵਾਬ ਹੈ, ਜਿਹੜੀ ਤੁਹਾਡੇ ਕੁਐਸਚਨ ਦਾ, ਇਹੀ ਹੈ ਕਿ ਜਿਹੜੀ ਹੋਮਿਓਪੈਥੀ ਦਵਾਈ ਹੈ, ਉਹ ਢਿੱਡ 'ਚ ਜਾਣ ਤੋਂ ਪਹਿਲਾਂ ਜੀਭ ਤੇ ਰੱਖਦੇ ਹੀ ਅਸਰ ਸ਼ੁਰੂ ਹੁੰਦਾ ਹੈ। ਵਿਦਇਨ ਫਿਊ ਸੈਕਿੰਡਸ ਇਹਦਾ ਅਸਰ ਸ਼ੁਰੂ ਹੁੰਦਾ, ਨਾ ਕਿ ਅਜੀ ਸਾਨੂੰ ਵੀ ਪੇਸ਼ੈਂਟ ਆ ਕੇ ਕਹਿੰਦੇ, ਡਾਕਟਰ ਸਾਹਿਬ, ਇਹਨੂੰ ਗਿੱਲੀ ਕਰੋ, ਚੰਗੀ ਤਰ੍ਹਾਂ ਦਵਾਈ ਸੁੱਟੋ, ਚੰਗੀ ਤਰ੍ਹਾਂ ਦਵਾਈ ਸੁੱਟੋ। ਅਸੀਂ ਕਹਿੰਦੇ ਇਹਨੂੰ ਐਦਾਂ ਨਾ ਲਓ, ਇਹ ਗੋਲੀਆਂ 'ਚ ਜਿਹੜੀ ਦਵਾਈ ਹੈ ਨਾ, ਉਹ ਤੁਹਾਡੀ ਜੀਭ ਤੇ ਰੱਖਦੇ ਹੀ ਉਹਨੇ ਨਰਵ ਨੇ ਲੈ ਜਾਣੀ ਔਰ ਨਾਲ ਹੀ ਅਸਰ ਸ਼ੁਰੂ ਕਰ ਦੇਣਾ।
ਜੀ ਜੀ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਿਹਾ ਮਿੱਠੀਆਂ ਗੋਲੀਆਂ, ਮੈਨੂੰ ਲੱਗਦਾ ਕਿ ਹੋਮੋਪੈਥੀ ਦੀ ਕਿਤੇ ਨਾ ਕਿਤੇ ਸਿੰਬਲਾਈਜੇਸ਼ਨ ਹੀ ਬਣੀ ਹੋਈ ਹੈ ਕਿ ਮਿੱਠੀਆਂ ਗੋਲੀਆਂ, ਔਰ ਬਹੁਤ ਸਾਰੇ ਲੋਕਾਂ ਦਾ ਇਹ ਵਿਚਾਰ ਰਹਿੰਦਾ ਕਿ ਇਹ ਤਾਂ ਮਿੱਠੀਆਂ ਗੋਲੀਆਂ ਕੀ ਅਸਰ ਕਰਨਗੀਆਂ, ਹੈ ਨਾ, ਨਾਰਮਲ ਕਿਸੇ ਬਿਮਾਰੀ ਦੇ ਵਿੱਚ ਵੀ ਔਰ ਅਗਰ ਕ੍ਰੋਨਿਕ ਵੀ ਹੈ। ਸੋ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਇਹ ਵੀ ਬਹੁਤ ਸੋਹਣਾ ਕੁਐਸਚਨ ਹੈ। ਅੱਛਾ ਸਵਿਤਾ ਜੀ, ਇਹ ਦੱਸੋ, ਜੇ ਅਸੀਂ ਕੋਈ ਸ਼ਗਨ ਕਰਨਾ ਹੁੰਦਾ, ਅਸੀਂ ਕੀ ਦਿੰਨੇ ਹਾਂ? ਕਿੱਥੋਂ ਸ਼ੁਰੂ ਕਰਦੇ ਹਾਂ ਅਸੀਂ?
ਅਸੀਂ ਕਿੱਥੋਂ ਸ਼ੁਰੂ ਕਰਦੇ ਹਾਂ?
ਅਸੀਂ ਲੂਣੀ ਚੀਜ਼ ਤੋਂ ਸ਼ੁਰੂ ਕਰਦੇ ਹਾਂ ਕਿ ਮਿੱਠੀ ਤੋਂ ਸ਼ੁਰੂ ਕਰਦੇ ਹਾਂ?
ਮਿੱਠੀ ਤੋਂ।
ਇਹ ਤਾਂ ਸਾਡੇ ਡਾਕਟਰ ਹੈਨਮਨ ਨੇ ਦੇਖਿਆ, ਉਹਨਾਂ ਨੇ ਹੋਮਿਓਪੈਥੀ ਬਣਾਈ ਇਸ ਕਰਕੇ ਸੀਗੀ, ਉਹਨਾਂ ਨੇ ਦੇਖਿਆ ਕਿ ਕਿਉਂ ਇਹ ਕੌੜੀਆਂ ਕੌੜੀਆਂ ਦਵਾਈਆਂ ਦੇਈ ਜਾਂਦੇ ਨੇ, ਕਿਸੇ ਦੇ ਖੂਨ ਕੱਢੀ ਜਾਂਦੇ ਨੇ, ਕਿਸੇ ਦੇ ਲੀਚਸ ਲਾਈ ਜਾਂਦੇ ਨੇ, ਕਿਸੇ ਦੇ ਚੁੰਡੀਆਂ ਵੱਢੀ ਜਾਂਦੇ ਨੇ, ਮਤਲਬ ਕੀ ਇਹ ਤਰੀਕਾ ਹੈਗਾ?
ਜੀ।
ਫਿਰ ਉਹਨਾਂ ਨੇ ਕੀ ਕੀਤਾ ਕਿ ਉਹ ਦਵਾਈ ਦਈਏ ਜਿਹੜੀ ਮਿਠਾਸ ਵੀ ਹੋਵੇ, ਜਿਹੜੀ ਪੇਸ਼ੈਂਟ ਲਈ ਲੈਣੀ ਵੀ ਈਜ਼ੀ ਹੋਵੇ ਤੇ ਜਿੰਦੇ ਦੇ ਮਤਲਬ ਜਿੰਦੇ ਚ ਪੇਸ਼ੈਂਟ ਨੂੰ ਐ ਵੀ ਨਾ ਲੱਗੇ ਕਿ ਮੈਂ ਦਵਾਈ ਲਿੱਤੀ ਵੀ ਹੈ, ਪਰ ਉਹ ਠੀਕ ਵੀ ਹੋ ਜਾਏ।
ਹੂੰ ਠੀਕ ਵੀ ਹੋ ਜਾਏ।
ਸੋ ਇਹ ਜਿਹੜੀਆਂ ਮਿੱਠੀਆਂ ਗੋਲੀਆਂ ਹੈਗੀਆਂ, ਇਹ ਇੱਕ ਤਰੀਕਾ ਦਵਾਈ ਨੂੰ ਅੰਦਰ ਭੇਜਣ ਦਾ, ਹੋਰ ਇਹਦਾ ਕੁਝ ਵੀ ਨਹੀਂ ਹੈ।
ਹੂੰ
ਹਾਂ, ਇਹਦੇ 'ਚ ਮੈਂ ਇੱਕ ਹੋਰ ਐਡ ਆਨ ਕਰੂੰਗੀ। ਸਾਡੇ ਨਾਲ ਨਾ ਕਈ ਪੇਸ਼ੈਂਟ ਆ ਕੇ ਵਿਚਾਰੇ ਲੜਦੇ ਵੀ, ਮੈਂ ਤਾਂ ਸ਼ੂਗਰ ਦੇ ਮਰੀਜ਼ ਆ ਡਾਕਟਰ, ਆ ਕੇ ਤੁਸੀਂ ਮੈਨੂੰ ਮਿੱਠੀਆਂ ਗੋਲੀਆਂ ਦੇ ਦਿੱਤੀਆਂ, ਇਹ ਬੜੀ ਮਿੱਠੇ ਹੈਗੇ ਲੋਕਾਂ 'ਚ।
ਹਾਂ, ਜੀ।
ਮੈਂ ਤੁਹਾਨੂੰ ਇਹ ਵੀ ਗੱਲ ਇੱਥੇ ਸਪਸ਼ਟ ਕਰ ਦੇਣਾ ਚਾਹੁੰਦੀ ਆ ਕਿ ਇੰਨੀ ਵੀ ਸ਼ੂਗਰ ਨਹੀਂ ਹੁੰਦੀ ਕਿ ਜਿਹੜੀ ਤੁਸੀਂ ਡਰ ਜਾਓ ਕਿ ਸਾਡੀ ਸ਼ੂਗਰ ਵਧੂਗੀ। ਐਦਾਂ ਕੁਝ ਵੀ ਨਹੀਂ ਹੁੰਦਾ। ਇਸ ਤੋਂ ਜ਼ਿਆਦਾ ਤਾਂ ਤੁਹਾਡੀ ਰੋਟੀ ਦੇ ਵਿੱਚ ਸ਼ੂਗਰ ਪਈ ਹੈ, ਤੁਹਾਡੀ ਆਲੂ ਜਿਹੜੀਆਂ ਤੁਸੀਂ ਸਬਜ਼ੀਆਂ ਖਾਣੀਆਂ ਉਸ ਉਹਦੇ ਵਿੱਚ ਸ਼ੂਗਰ ਪਈ ਹੈ।
ਹੂੰ
ਸਗੋਂ ਇਹਦੇ ਵਿੱਚ ਜਿਹੜੀਆਂ ਗੋਲੀਆਂ 'ਚ ਦਵਾਈ ਹੈ ਨਾ, ਉਹ ਉਹੀ ਅਸਰਦਾਰ ਹੈ। ਸੋ ਇਹਨੂੰ ਤੁਸੀਂ ਉਹ ਮਿੱਠਾ ਲੈ ਕੇ ਨਾ ਚੱਲੋ ਕਿ ਮਿੱਠਾ ਹੈ, ਮੇਰਾ ਮੂੰਹ ਮਿੱਠਾ ਹੋ ਗਿਆ, ਕੌੜਾ ਹੋ ਗਿਆ।
ਜੀ,
ਉਹਨਾਂ ਚੀਜ਼ਾਂ 'ਚ ਨਾ ਪਾਓ ਵੀ ਮਿੱਠੇ ਕੌੜੇ ਵਾਲੇ। ਹੋਮਿਓਪੈਥੀ ਬਹੁਤ ਸਵੀਟ ਹੈ, ਹੋਮਿਓਪੈਥੀ ਬਹੁਤ ਵਧੀਆ, ਤੁਹਾਡੇ ਸਿਰ ਤੋਂ ਪੈਰ ਤੱਕ ਅਸਰ ਕਰਦੀ ਹੈ। ਔਰ ਸਵਿਤਾ, ਸਭ ਤੋਂ ਪਹਿਲਾਂ ਆ ਕੇ ਸਾਨੂੰ ਪੇਸ਼ੈਂਟ ਇਹੀ ਕਹਿੰਦਾ ਕਿ ਮੈਂ ਬਹੁਤ ਰਿਲੈਕਸ ਫੀਲ ਕਰ ਰਿਹਾ।
That's great. Doctor ਸਾਹਿਬ, ਜਿੱਦਾਂ ਮਿੱਠੀਆਂ ਗੋਲੀਆਂ ਦੀ ਆਪਾਂ ਗੱਲ ਕਰ ਰਹੇ ਸੀ ਨਾ, ਇੱਕ ਹੋਰ ਮਿਥ ਬਹੁਤ ਸੁਣਨ ਨੂੰ ਮਿਲਦੀ ਹੈ ਕਿ ਅਗਰ ਲਾਈਕ ਇਨਫੈਕਟਡ ਹੱਥ ਲਗਾਤਾ, ਉਹਦੇ ਵਿੱਚ ਪਾਣੀ ਚਲਾ ਗਿਆ, ਗੋਲੀ ਜਿਹੜੀ ਹੈ ਗਿੱਲੀ ਹੋ ਗਈ ਹੈ ਨਾ, ਜਾਂ ਕੁਝ ਹੋ ਗਿਆ, ਤਾਂ ਉਹਨਾਂ ਦਾ ਉਹਨਾਂ ਦੇ ਦਿਮਾਗ ਦੇ ਵਿੱਚ, ਅਕਸਰ ਪੇਸ਼ੈਂਟਸ ਦੇ ਦਿਮਾਗ ਦੇ ਵਿੱਚ ਇਹ ਰਹਿੰਦਾ ਕਿ ਉਹਨੇ ਅਸਰ ਨਹੀਂ ਕਰੇਗੀ। ਸੋ ਇਹ ਕਿਸ ਹੱਦ ਤੱਕ ਸੱਚ ਹੈ ਜਾਂ ਇੱਕ ਮਿੱਥ ਹੀ ਹੈ?
ਸਵਿਤਾ ਜੀ, ਪਹਿਲਾਂ ਨਾ ਐ ਹੁੰਦਾ ਸੀਗਾ, ਪੁਰਾਣੇ ਸਮਿਆਂ 'ਚ ਆਪਣੀ ਇਹ ਹੈਂਡ ਵਾਸ਼ਿੰਗ ਟੈਕਨੀਕ ਤਾਂ ਹੈ ਹੀ ਨਹੀਂ ਸੀ, ਜਿਵੇਂ ਹੁਣ ਤਾਂ ਅਸੀਂ ਸਾਡੇ ਘਰ ਪੱਕੇ ਨੇ, ਕੌਣ ਅੱਜ ਕੱਲ ਗੰਦਾ ਹੱਥ ਰੱਖਦਾ?
ਮੈਂ ਹੈ ਨਹੀਂ ਸੀ।
ਕੋਈ ਨਹੀਂ ਰੱਖਦਾ। ਔਰ ਮੋਰ ਓਵਰ ਤਾਂ ਕੋਵਿਡ ਨੇ ਵੀ ਸਾਨੂੰ ਤਾਂ ਇੱਕ ਹੋਰ ਚੀਜ਼ ਸਾਡੇ ਐਡ ਔਨ ਕਰਤੀ ਸਾਡੀ ਕਿੱਟ ਦੇ ਵਿੱਚ, ਉਹ ਸੈਨੀਟਾਈਜ਼ਰ ਹੈ।
ਬਿਲਕੁਲ, ਸੈਨੀਟਾਈਜ਼ਰ
ਕੋਵਿਡ ਚਲਾ ਗਿਆ ਪਰ ਉਹ ਜਿਹੜੀ ਆਪਣੀ ਛਾਪ ਹੈ ਹਲੇ ਤੱਕ ਛੱਡ ਗਿਆ, ਹੈਨਾ?
ਨਹੀਂ ਗਏ, ਬਿਲਕੁਲ।
ਵੀ ਅਸੀਂ ਹਾਲੇ ਵੀ ਕਈ ਲੋਕ ਛੱਤੀ ਵਾਰੀ ਹੱਥ ਧੋਂਦੇ ਨੇ।
ਠੀਕ ਹੈ। ਸੋ ਪਹਿਲਾਂ ਇਹ ਹੁੰਦਾ ਸੀਗਾ ਕਿ ਜਿਹੜੀ ਗੰਦੇ ਮੰਦੇ ਮਿੱਟੀ ਦੇ ਹੱਥ ਹੈਗੇ ਆ ਜਾਂ ਕੋਈ ਨਾ ਕੋਈ ਉਸ ਟਾਈਮ ਦੇ ਉੱਤੇ ਜਿਵੇਂ ਵਾਢੀਆਂ ਕਰਦੇ ਸੀ ਲੋਕ, ਹਨਾ, ਜੜੀ ਬੂਟੀਆਂ ਨੂੰ ਆਮ ਹੀ ਆਪਾਂ ਹਰਬਸ ਘਰੇ ਉਗਾਉਂਦੇ ਸੀਗੇ, ਹਨਾ, ਕੋਈ ਕੱਚੀ ਕਿਸੇ ਚੀਜ਼ ਨੂੰ ਹੱਥ ਲਾ, ਮਤਲਬ ਇਨਫੈਕਸ਼ਨ ਦਾ ਕਿਤੇ ਨਾ ਕਿਤੇ ਸੋਰਸ ਹੋ ਜਾਂਦਾ ਸੀ। ਬਸ ਇੰਨਾ ਕੁ ਹੁੰਦਾ ਸੀਗਾ ਵੀ ਡਾਇਰੈਕਟ ਹੱਥ ਨਾ ਲਾਓ, ਪਰ ਇਹ ਹੁਣ ਜੇ ਹੱਥ ਲੱਗ ਜਾਂਦਾ ਕੋਈ ਐਡੀ ਡਰਨ ਵਾਲੀ ਗੱਲ ਨਹੀਂ ਹੁੰਦੀ।
ਜੀ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੁਰਾਣੀ ਬਣੀ ਬਣਾਈ ਗੱਲ ਹੈ, ਹੈ ਨਾ, ਉਹ ਮਿੱਥ ਦੂਰ ਕਰਨ ਦੀ ਲੋੜ ਹੈ।
ਕੁਛ ਨਹੀਂ, ਪੁਰਾਣੀ, ਬਿਲਕੁਲ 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 ਮਿੱਥ ਦੂਰ ਕਰਨ ਦੀ ਲੋੜ ਹੈ।
ਇੱਕ ਹੋਰ ਚੀਜ਼ ਹੈ ਕਿ ਲੋਕੀ ਲੋਕਾਂ ਦੇ ਮਨ 'ਚ ਇਹ ਵੀ ਮਿੱਥ ਰਹਿੰਦੀ ਹੈ ਕਿ ਪਰਹੇਜ਼ ਬਹੁਤ ਜ਼ਿਆਦਾ ਜ਼ਰੂਰੀ ਹੈ, ਲਾਈਕ ਜਿਹੜੀਆਂ ਬਹੁਤ ਖੁਸ਼ਬੂਦਾਰ ਚੀਜ਼ਾਂ ਹੈ, ਪਿਆਜ਼ ਹੋ ਗਿਆ, ਲਸਣ ਹੋ ਗਿਆ ਜਾਂ ਪਰ ਪਰਫਿਊਮਡ ਬੇਸਡ ਚੀਜ਼ਾਂ ਹੈ, ਉਹਨਾਂ ਨੂੰ ਆਪਣੀ ਡਾਈਟ ਤੋਂ ਅਵੋਇਡ ਕਰਨਾ ਪਏਗਾ ਤਾਂ ਹੀ ਹੋਮਿਓਪੈਥੀ ਜਿਹੜੀ ਹੈ ਉਹ ਅਸਰ ਕਰੇਗੀ। ਸੋ ਕੀ ਇਹ ਸੱਚ ਹੈ?
ਇਹਦੇ 'ਚ ਤਾਂ ਮੈਂ ਨਾ ਇਸ ਵਾਰੀ ਨਾ ਡਬਲਿਊ ਐਚ ਓ ਦਾ ਵੀ ਜੋ ਵਰਲਡ ਹੈਲਥ ਡੇ ਪਿੱਛੇ ਗਿਆ ਹੈ ਨਾ, ਉਹਦੇ ਵਿੱਚ ਵੀ ਇੱਕ ਥੀਮ ਆਇਆ ਸੀਗਾ ਉਹਨਾਂ ਦਾ, ਬਹੁਤ ਸੋਹਣਾ ਥੀਮ ਸੀਗਾ।
ਹੂੰ ਡਾਕਟਰ ਸੁਰੁਚੀ, ਮੈਂ ਮਾਫੀ ਚਾਹਾਂਗੀ, ਮੈਂ ਤੁਹਾਨੂੰ ਰੋਕਣਾ ਚਾਹਾਂਗੀ, ਇੱਕ ਕਾਲਰ ਜੁੜ ਗਏ ਨੇ ਸਾਡੇ ਨਾਲ।
ਹਾਂਜੀ
ਹੈਲੋ ਹੈਲੋ ਜੀ, ਮੈਨੂੰ ਲੱਗਦਾ ਕਿਸੇ ਤਕਨੀਕੀ ਖਾਮੀ ਕਾਰਨ ਕੱਟ ਗਿਆ। ਸੋ ਆਪਾਂ ਸ਼ੁਰੂ ਕਰਦੇ ਹਾਂ, ਤੁਸੀਂ ਦੱਸ ਰਹੇ ਸੀਗੇ ਸਾਨੂੰ।
ਹਾਂਜੀ, ਐਤਕੀ ਨਾ ਡਬਲਿਊ ਐਚ ਓ ਦਾ ਵਰਲਡ ਹੈਲਥ ਡੇ ਤੇ ਬਹੁਤ ਸੋਹਣਾ ਥੀਮ ਸੀਗਾ ਕਿ ਹੈਲਦੀ ਬਿਗਨਿੰਗ ਹੋਪਫੁਲ ਫਿਊਚਰ।
ਹੂੰ ਜੀ ਹੂੰ
ਠੀਕ ਹੈ। ਸੋ ਇਹਦੇ ਵਿੱਚ ਇਹ ਹੈ ਨਾ ਕਿ ਹੈਲਦੀ ਬਿਗਨਿੰਗ, ਜੇ ਅਸੀਂ ਆਪਣਾ ਜਿੰਨਾ ਕੁਦਰਤੀ ਤਰੀਕੇ ਨਾਲ ਰਵਾਂਗੇ ਨਾ, ਠੀਕ ਹੈ, ਜੇ ਚੰਗੇ ਹੈਲਦੀ ਵੇ ਨਾਲ ਅਸੀਂ ਖਾਣਾ ਪੀਣਾ ਰੱਖਾਂਗੇ, ਹੈਲਦੀ ਆਪਣਾ ਲਾਈਫ ਸਟਾਈਲ ਰੱਖਾਂਗੇ, ਤਾਂ ਸਾਡਾ ਫਿਊਚਰ ਵੀ ਵਧੀਆ ਹੋਏਗਾ।
ਹੂੰ ਹੂੰ ਹੂੰ
ਠੀਕ ਹੈ। ਸੋ ਹੁਣ ਜੇ ਆਪਾਂ ਪਰਫਿਊਮ ਦੀ ਗੱਲ ਕਰੀਏ, ਸਕਿਨ ਕੈਂਸਰ ਜਿੰਨਾ ਤੁਸੀਂ ਪਰਫਿਊਮ ਜਾਂ ਬਾਡੀ ਨਾਲ ਜੋ ਚੀਜ਼ਾਂ ਲਗਾਉਂਦੇ ਹੋ ਇਹਨਾਂ ਨਾਲ ਹੁੰਦਾ।
ਹੂੰ ਹੂੰ
ਠੀਕ ਹੈ।
ਹੂੰ
ਦਮੇ ਦੇ ਮਰੀਜ਼, ਐਲਰਜੀ ਦੇ ਮਰੀਜ਼ ਕਿਉਂ ਵੱਧ ਰਹੇ ਨੇ? ਇਹੀ ਕਾਰਨ ਹੈ ਕਿਉਂਕਿ ਤੁਸੀਂ ਆਰਟੀਫੀਸ਼ੀਅਲ।
ਜੀ ਡਾਕਟਰ ਸਾਹਿਬ, ਇੱਕ ਕਾਲਰ ਜੁੜ ਗਏ ਨੇ।
ਹਾਂਜੀ
ਹੈਲੋ
ਸ਼੍ਰੀ ਅਕਾਲ।
ਹੈਲੋ,
ਹੈਲੋ ਮੈਡਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਮੈਡਮ ਬਿੰਦਰ ਬੋਲਦੀ ਮੈਂ।
ਜੀ ਬਹੁਤ ਬਹੁਤ ਸਵਾਗਤ ਹੈ ਵਿੰਦਰ ਤੁਹਾਡਾ ਪ੍ਰੋਗਰਾਮ ਦੇ ਵਿੱਚ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ, ਆਪਣਾ ਸਵਾਲ ਪੁੱਛ ਸਕਦੇ ਹੋ ਜੀ।
ਹਾਂਜੀ ਮੈਡਮ, ਮੇਰੇ ਲੱਤਾਂ ਬਾਹਾਂ ਦਰਦ ਆ ਜਿਹੜੀ ਉਹ ਹਟਦੀਆਂ ਨਹੀਂ ਹੈਗੀ, ਲੱਕ ਬਹੁਤ ਦੁਖਦਾ ਰਹਿੰਦਾ, ਸਰੀਰ ਫੁੱਲ ਗਿਆ।
ਜੀ
ਹੈਲੋ ਮੈਡਮ ਜੀ, ਲੱਤਾਂ ਬਾਹਾਂ 'ਚ ਮੇਰੇ ਦਰਦਾਂ ਬਹੁਤ ਹੁੰਦੀਆਂ ਰਹਿੰਦੀਆਂ।
ਜੀ ਜੀ ਜੀ
ਹਾਂਜੀ ਰਵਿੰਦਰ ਜੀ, ਤੁਸੀਂ ਨਾ ਆਪਣੀ ਉਮਰ ਦੱਸੋ ਪਹਿਲਾਂ ਕਿੰਨੀ ਆ?
ਮੈਡਮ ਪੈਂਤੀ ਸਾਲ ਆ।
ਪੈਂਤੀ ਸਾਲ।
ਪੈਂਤੀ ਸਾਲ ਹੈ ਤੁਹਾਡੀ, ਠੀਕ ਹੈ। ਰਵਿੰਦਰ ਜੀ, ਜਿਹੜੀਆਂ ਤੁਸੀਂ ਅਲਾਮਤਾਂ ਦੱਸੀਆਂ ਨਾ, ਇਹ ਪੰਜਾਬ ਦੀਆਂ ਜਾਂ ਇੰਡੀਆ ਦੀਆਂ ਔਰਤਾਂ 'ਚ ਨਾ ਕੈਲਸ਼ੀਅਮ ਦੀ ਕਮੀ, ਵਿਟਾਮਿਨ ਡੀ ਦੀ ਕਮੀ, ਤੇ ਉਸ ਤੋਂ ਵੱਧ ਨਾ ਜਿਹੜੀਆਂ ਆਪਣੀਆਂ ਪੰਜਾਬੀ ਲੇਡੀਜ਼ ਹੁੰਦੀਆਂ ਨਾ, ਇਹਨਾਂ ਨੂੰ ਆਦਤ ਹੁੰਦੀ ਹੈ ਕਿ ਆਪਣੀ ਸਿਹਤ ਨਾਲ ਸਿਹਤ ਨਾਲ ਤਾਂ ਹਮੇਸ਼ਾ ਇਹਨਾਂ ਨੇ ਖਿਲਵਾੜ ਕਰਨੀ ਹੈ। ਠੀਕ ਹੈ। ਇਹਨਾਂ ਨੂੰ ਹੁੰਦਾ ਕਿ ਸਾਡਾ ਪਰਿਵਾਰ ਉਹ ਰੱਜ ਜੇ, ਠੀਕ ਹੈ।
ਹੂੰ ਹੂੰ
ਅਸੀਂ ਨਾ ਤਾਂ ਦੇਖੋ, ਬੁਰਾ ਨਾ ਮੰਨਿਓ, ਪੰਜਾਬ ਦੇ ਵਿੱਚ ਅਕਸਰ ਹੈ, ਇਵਨ ਸਾਰੀਆਂ ਲੇਡੀਜ਼ ਜੇ ਮੈਂ ਆਪਣੀ ਓਪੀਡੀ 'ਚ ਦੇਖਦੀ, ਮੈਂ ਉਹਨਾਂ ਨੂੰ ਪੁੱਛਦੀ ਦੁੱਧ ਲੈਂਦੇ ਹੋ?
ਹੂੰ ਹੂੰ
ਨਹੀਂ ਲੈਂਦੇ ਜੀ।
ਫਿਰ ਦੁੱਧ ਕੈਲਸ਼ੀਅਮ ਦੇ ਲਈ ਤੁਸੀਂ ਕੀ ਲੈਂਦੇ ਹੋ? ਠੀਕ ਹੈ, ਫਿਰ ਪੇਸ਼ੈਂਟ ਇਹੀ ਮੈਨੂੰ ਇਹੀ ਕਹਿੰਦਾ ਹੁੰਦਾ ਹੈ ਕਿ ਕੁਛ ਨਹੀਂ ਜੀ।
ਹੂੰ ਹੂੰ
ਮੈਂ ਤੁਹਾਨੂੰ ਇਹ ਸਲਾਹ ਦਿੰਨੀ ਆ ਜੀ, ਤੁਸੀਂ ਨਾ ਦੁੱਧ ਦੇ ਵਿੱਚ ਫੁੱਲ ਮਖਾਣੇ ਪਾ ਕੇ ਖਾਇਆ ਕਰੋ, ਆਪਣੀ ਡਾਈਟ ਨੂੰ ਇੰਪਰੂਵ ਕਰੋ ਪਹਿਲਾਂ, ਜ਼ਿਆਦਾ ਤੋਂ ਜ਼ਿਆਦਾ ਸਬਜ਼ੀਆਂ ਲਓ, ਠੀਕ ਹੈ, ਧੁੱਪੇ ਜਿਹੜੀ ਸਵੇਰੇ ਚੜ੍ਹਦੀ ਧੁੱਪ ਹੁੰਦੀ ਹੈ ਨਾ, ਜਿੱਥੇ ਜਿੱਥੇ ਤੁਹਾਡੇ ਦਰਦ ਹੁੰਦਾ ਤੇਲ ਲਗਾ ਕੇ ਮਾਲਿਸ਼ ਕਰੋ, ਤੁਹਾਡਾ ਵਿਟਾਮਿਨ ਡੀ ਹੱਡੀਆਂ ਦੇ ਅੰਦਰ ਜਾਊਗਾ, ਤੁਹਾਨੂੰ ਆਰਾਮ ਆਊਗਾ। ਇੱਕ ਦੋ ਐਕਸਰਸਾਈਜ਼ ਕਰੋ, ਅਗਰ ਫਿਰ ਵੀ ਆਰਾਮ ਨਹੀਂ ਆਂਦਾ ਤੁਸੀਂ ਨੇੜੇ ਦੇ ਡਾਕਟਰ ਕੋਲ ਜਾਓ, ਆਪਣੀ ਪੂਰੀ ਹੋਮਿਓਪੈਥੀ ਡਾਕਟਰ ਕੋਲ ਜਾਓ, ਪ੍ਰੋਪਰ ਤੁਹਾਨੂੰ ਪੁੱਛਣਗੇ, ਫਿਰ ਦਵਾਈ ਸਿਲੈਕਟ ਹੋਊਗੀ। ਇੱਕ ਤੁਸੀਂ ਦੂਸਰਾ ਕਿ ਤੁਹਾਡੀ ਸਿਹਤ ਫੁੱਲ ਰਹੀ ਹੈ ਤੇ ਉਹਦੇ ਲਈ ਦੇਖੋ ਡਾਕਟਰ ਕੋਲ ਜਾ ਕੇ ਨਾ ਦੋ ਚਾਰ ਟੈਸਟ ਹੈਗੇ ਆ, ਉਹ ਆਪਣੇ ਕਰਾਣੇ ਜ਼ਰੂਰ ਜ਼ਰੂਰੀ ਹੁੰਦੇ ਆ, ਜਿਵੇਂ ਥਾਇਰਾਇਡ ਦਾ ਟੈਸਟ ਹੈਗਾ, ਜਾਂ ਕਈ ਵਾਰੀ ਨਾ ਸਾਡੀ ਸਾਡਾ ਰਹਿਣ ਸਹਿਣ ਹੀ ਇੱਦਾਂ ਦਾ ਹੁੰਦਾ ਕਿ ਲੇਡੀਜ਼ ਦੇ ਵਿੱਚ ਜ਼ਿਆਦਾਤਰ ਹੈ ਨਾ ਜਿਹੜੀ ਚਰਬੀ ਹੁੰਦੀ ਹੈ ਨਾ, ਉਹ ਪੇਟ ਦੇ ਦੁਆਲੇ ਜਾਂ ਲੱਕ ਦੇ ਦੁਆਲੇ ਹੀ ਹੁੰਦਾ, ਕਿਉਂਕਿ ਲੇਡੀਜ਼ ਦੇ ਐਸਟ੍ਰੋਜਨ ਪ੍ਰੋਜੈਸਟਰੋਨ ਹਾਰਮੋਨ ਕਰਕੇ ਹੁੰਦਾ, ਜੋ ਤੁਹਾਡੀ ਉਮਰ ਹੈ ਰਵਿੰਦਰ ਜੀ।
ਜੀ। ਹੂੰ ਜੀ। ਹੂੰ
ਸੋ ਇਸ ਕਰਕੇ ਇਹ ਦੋ ਚਾਰ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਨੇੜੇ ਡਾਕਟਰ ਕੋਲ ਜਾਓ ਤੇ ਤੁਹਾਡਾ ਟ੍ਰੀਟਮੈਂਟ ਹੋ ਜਾਏਗਾ ਔਰ ਬਹੁਤ ਸਹੀ ਹੋ ਜਾਏਗਾ।
ਜੀ, ਮੈਨੂੰ ਉਮੀਦ ਹੈ ਕਿ ਉਹਨਾਂ ਨੂੰ ਆਪਣੀ ਸਵਾਲ ਦਾ ਜਵਾਬ ਮਿਲ ਗਿਆ ਹੋਵੇਗਾ।
ਹਾਂਜੀ,
ਡਾਕਟਰ ਸਾਹਿਬ, ਹੋਮੋਪੈਥੀ ਜਿਹੜੀ ਆਪਾਂ ਨੂੰ ਕ੍ਰੋਨਿਕ ਡਿਸੀਜ਼ਸ ਦੇ ਨਾਲ ਅਗਰ ਰਿਲੇਟ ਕਰੀਏ, ਆਪਾਂ ਹਾਰਟ ਡਿਸੀਜ਼ਸ ਦੀ ਗੱਲ ਕਰੀਏ ਜਾਂ ਆਰਥਰਾਈਟਿਸ ਦੀ ਗੱਲ ਕਰੀਏ, ਉਹਦੇ ਵਿੱਚ ਹੋਮੋਪੈਥੀ ਕਿੰਨੀ ਕੁ ਯੂਜ਼ਫੁਲ ਹੋ ਸਕਦੀ ਹੈ?
ਬਹੁਤ ਯੂਜ਼ਫੁਲ ਹੈ, ਬਹੁਤ ਜ਼ਿਆਦਾ ਯੂਜ਼ਫੁਲ ਹੈ।
ਹੂੰ ਜੀ।
ਔਰ ਤੁਹਾਨੂੰ ਮਤਲਬ ਮੈਨੂੰ ਐ ਲੱਗਦਾ ਹੈ ਕਿ ਹੁਣ ਤਾਂ ਲੋਕ ਲੋਕ ਵੀ ਇਸ ਚੀਜ਼ ਲਈ ਬੜੇ ਕੌਨਸ਼ੀਅਸ ਹੋ ਗਏ ਨੇ।
ਹੂੰ
ਸਾਡੇ ਕੋਲ ਬਹੁਤ ਪੇਸ਼ੈਂਟ ਆਉਂਦੇ ਨੇ ਸਵਿਤਾ, ਜਿਨ੍ਹਾਂ ਨੂੰ ਨਾ ਸ਼ੂਗਰ ਜਿਹੜੀ ਹੈਗੀ ਉਹ ਚਾਰ ਸੌ ਤਿੰਨ ਸੌ ਤੋਂ ਘਟਦੀ ਨਹੀਂ।
ਹੂੰ
ਕਹਿੰਦਾ ਡਾਕਟਰ ਸਾਹਿਬ ਅਸੀਂ ਦੋ ਦੋ ਤਿੰਨ ਤਿੰਨ ਗੋਲੀਆਂ ਲੱਗੇ ਹੋਏ ਆ, ਠੀਕ ਹੈ, ਅਸੀਂ ਪਰਹੇਜ਼ ਵੀ ਰੱਖਦੇ ਹਾਂ, ਸਟਿਲ ਸ਼ੂਗਰ ਨਹੀਂ ਸਾਡੀ ਘਟ ਰਹੀ।
ਓਹੋ। ਹੂੰ ਹੂੰ
ਫਿਰ ਅਸੀਂ ਨਾ ਉਹਨਾਂ ਨੂੰ ਨਾਲ ਹੋਮਿਓਪੈਥੀ ਦਿੰਨੇ ਆ।
ਬਿਲਕੁਲ। ਹੂੰ
ਦੇਖੋ ਸਵਿਤਾ ਜੀ, ਮੇਰਾ ਤਾਂ ਇਹ ਮੰਨਣਾ ਹੈਗਾ, ਬੇਸ਼ੱਕ ਮੈਂ ਇੱਕ ਹੋਮਿਓਪੈਥੀ ਡਾਕਟਰ ਹਾਂ, ਦੇਖੋ ਐਲੋਪੈਥੀ, ਹੋਮਿਓਪੈਥੀ, ਆਯੁਰਵੈਦਿਕ ਸਾਰਿਆਂ ਦਾ ਇੱਕ ਮੋਟਿਵ ਹੁੰਦਾ, ਉਹ ਹੈ ਹੈਲਥ, ਠੀਕ ਹੈ।
ਹੂੰ ਹੂੰ
ਸੋ ਜੇ ਤੁਸੀਂ ਇੱਕ ਸਾਡੇ ਕੋਲ ਐਲੋਪੈਥੀ ਵੀ ਆ ਰਿਹਾ ਨਾ, ਅਸੀਂ ਆਪਣੀ ਜੇ ਦਵਾਈ ਉਹਦੇ ਨਾਲ ਐਡ ਔਨ ਕਰ ਦਿੰਨੇ ਆ ਤੇ ਸਾਡਾ ਜਿਹੜਾ ਪਰਪਸ ਹੈ ਨਾ ਉਹਨੂੰ ਹੈਲਦੀ ਕਰਨਾ, ਉਹ ਪੂਰਾ ਹੋ ਜਾਂਦਾ।
ਬਿਲਕੁਲ।
ਸੋ ਹੈਲਥ ਇਹਦੇ ਵਿੱਚ ਵੀ ਬਹੁਤ ਸਹੀ ਰਿਜ਼ਲਟ ਨੇ।
ਹੂੰ ਹੂੰ
ਹਾਰਟ ਦੇ ਪੇਸ਼ੈਂਟਸ ਦੇ ਵਿੱਚ ਵੀ ਕਈ ਵਾਰੀ ਕਈ ਇਹੋ ਜਿਹੀ ਸਟੇਜ ਦੇ ਉੱਤੇ ਹੁੰਦੇ ਨੇ ਜਿਨ੍ਹਾਂ ਦੀ ਸਰਜਰੀਜ਼ ਨਹੀਂ ਹੋ ਸਕਦੀਆਂ, ਹੋਮਿਓਪੈਥੀ ਨਾਲ ਬਹੁਤ ਸਹੀ ਰਿਜ਼ਲਟ ਮਿਲਦੇ ਨੇ ਉਹਨਾਂ ਨੂੰ।
ਹੂੰ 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 ਹੂੰ
ਸੋ ਇਹਦੇ 'ਚ ਮੈਂ ਇੱਕ ਹੋਰ ਵੀ ਚੀਜ਼ ਐਡ ਕਰੂੰਗੀ, ਜਿਵੇਂ ਤੁਸੀਂ ਆਰਥਰਾਈਟਿਸ ਦੀ ਗੱਲ ਕੀਤੀ ਹੈਗੀ ਹੈ।
ਡਾਕਟਰ ਸਾਹਿਬ, ਇੱਕ ਕਾਲਰ ਹੋਰ ਜੁੜ ਗਏ ਨੇ, ਆਪਾਂ ਆਰਥਰਾਈਟਿਸ ਕੰਟੀਨਿਊ ਕਰਾਂਗੇ।
ਹਾਂਜੀ ਜ਼ਰੂਰ।
ਹੈਲੋ ਹੈਲੋ,
ਹੈਲੋ
ਹਾਂਜੀ, ਕੌਣ ਬੋਲ ਰਹੇ ਹੋ ਜੀ?
ਮੈਡਮ ਜੀ, ਮੈਂ ਜਸਵੰਤ ਸਿੰਘ ਬੋਲਣ ਡਿਆ ਜੀ।
ਜੀ ਜਸਵੰਤ ਜੀ, ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ।
ਮੈਡਮ ਜੀ ਦਾ ਮੈਨੂੰ ਨਾ ਬਵਾਸੀਰ ਬਹੁਤ ਜ਼ਿਆਦਾ ਹੋ ਗਈ ਹੈ ਤੇ ਮੈਂ ਉਹਦੇ ਬਾਰੇ ਜਾਣਕਾਰੀ ਲੈਣੀ ਚਾਹੁੰਦਾ। ਮੈਡਮ ਜੀ, ਮੈਨੂੰ ਨਾ ਬਵਾਸੀਰ ਬਹੁਤ ਜ਼ਿਆਦਾ ਹੋ ਗਈ ਹੈ ਤੇ ਮੈਂ ਉਹਦੇ ਬਾਰੇ ਜਾਣਕਾਰੀ ਲੈਣੀ ਚਾਹੁੰਦਾ।
ਬਵਾਸੀਰ ਜ਼ਿਆਦਾ ਹੋ ਗਈ ਹੈ, ਉਹਦੇ ਬਾਰੇ ਜਾਣਕਾਰੀ।
ਤੁਹਾਨੂੰ ਬਵਾਸੀਰ ਜੀ ਕਿਹੜੀ ਹੈਗੀ, ਮੋਹਕੇ ਵਾਲੀ ਕਿ ਖੂਨ ਬਹੁਤ ਆਂਦਾ
ਮੋਹਕੇ ਵਾਲੀ ਮੈਡਮ ਜੀ, ਮੋਹਕੇ ਵਾਲੀ ਹੈ।
ਹੈ? ਤੁਸੀਂ ਕੰਮ ਕੀ ਕਰਦੇ ਹੋ?
ਮੈਡਮ ਜੀ, ਮੈਂ ਇੱਦਾਂ ਕੰਮ ਦਾ ਦਿਹਾੜੀਦਾਰ ਹੀ ਹਾਂ, ਮਜ਼ਦੂਰੀ ਕਰਦਾ।
ਠੀਕ ਹੈ ਜੀ। ਦੇਖੋ ਬਵਾਸੀਰ ਜੇ ਮੋਹਕੇ ਵਾਲੀ ਹੈਗੀ ਹੈ ਤਾਂ ਇਹਦੇ 'ਚ ਕਿਤੇ ਨਾ ਕਿਤੇ ਤੁਹਾਡੀ ਨਾ ਖੁਰਾਕ ਦੇ ਵਿੱਚ ਫਾਈਬਰ, ਠੀਕ ਹੈ, ਉਹ ਘੱਟ ਹੈ, ਠੀਕ ਹੈ।
ਹਾਂਜੀ।
ਜਿਵੇਂ ਤੁਸੀਂ ਆਪਣਾ ਕੰਮ ਦੱਸਿਆ ਹੈਗਾ, ਸਾਡੀ ਦੇਖੋ ਪੰਜਾਬੀ ਕੌਮ ਬਹੁਤ ਮਿਹਨਤੀ ਹੈ
ਹਾਂਜੀ। ਹਾਂਜੀ।
ਹੂੰ
ਤੇ ਮੈਨੂੰ ਨਾ ਬਹੁਤ ਵਧੀਆ ਲੱਗਦਾ ਕਿ ਇਹਨਾਂ ਦੇ ਕਰਕੇ ਹੀ ਮਤਲਬ ਕਿਤੇ ਨਾ ਕਿਤੇ ਸਾਡੇ ਘਰ ਬਣਦੇ ਆ ਜਾਂ ਸਾਨੂੰ ਬਹੁਤ ਸੁੱਖ ਮਿਲਦਾ। ਸੋ ਮੈਂ ਤੁਹਾਨੂੰ ਇਹੀ ਕਹੂੰਗੀ, ਸਾਡੀਆਂ ਬਹੁਤ ਦਵਾਈਆਂ ਹੋਮਿਓਪੈਥੀ ਦੇ ਵਿੱਚ ਬਵਾਸੀਰ ਲਈ ਬਵਾਸੀਰ ਲਈ ਹੈਗੀਆਂ ਨੇ। ਸਾਡੀਆਂ ਬਹੁਤ ਸਾਰੀਆਂ ਸਰਕਾਰੀ ਡਿਸਪੈਂਸਰੀਜ਼ ਵੀ ਹੈਗੀਆਂ ਨੇ ਜਿੱਥੇ ਦਸ ਰੁਪਏ ਪਰਚੀ ਫੀਸ ਹੈ ਔਰ ਕਈ ਥਾਵਾਂ ਤੇ ਫ੍ਰੀ ਵੀ ਹੈਗਾ। ਤੁਸੀਂ ਉੱਥੇ ਜਾ ਕੇ ਆਪਣਾ ਚੰਗੀ ਤਰ੍ਹਾਂ ਦਿਖਾ ਕੇ ਦਵਾਈ ਲੈ ਸਕਦੇ ਹੋ। ਪਰ ਨਾਲ ਤੁਹਾਨੂੰ ਮੈਂ ਇਹ ਸਲਾਹ ਦਊਂਗੀ ਕਿ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ। ਅੱਜ ਕੱਲ੍ਹ ਬਾਜ਼ਾਰ 'ਚ ਜਿਵੇਂ ਬੇਰ ਹੈਗੇ ਨੇ, ਅਮਰੂਦ ਹੈਗੇ ਨੇ, ਇਹ ਜ਼ਿਆਦਾ ਤੋਂ ਜ਼ਿਆਦਾ ਖਾਓ, ਖੀਰਾ ਜ਼ਿਆਦਾ ਤੋਂ ਜ਼ਿਆਦਾ ਖਾਓ, ਇਹਦੇ ਨਾਲ ਤੁਹਾਨੂੰ ਬਹੁਤ ਫਰਕ ਪਏਗਾ। ਔਰ ਚਾਹ ਦਾ ਸੇਵਨ ਘੱਟ ਕਰ ਦਿਓ। ਜਿਹੜੇ ਮੌਕੇ ਹੈਗੇ ਨੇ ਉਹ ਦੇਖੋ ਹੌਲੀ ਹੌਲੀ ਠੀਕ ਹੋਣਗੇ, ਪਰ ਜਿਵੇਂ ਜਿਵੇਂ ਲੈਟਰਿਨ ਹੈ ਉਹ ਨਰਮ ਹੁੰਦੀ ਜਾਏਗੀ ਨਾ, ਦੇਖੋ ਜਿਵੇਂ ਬਾਹਰ ਇੱਕ ਜ਼ਖਮ ਹੁੰਦਾ ਉਹਦੇ ਤੇ ਮਿਰਚਾਂ ਲੱਗਦੀਆਂ, ਉਹਨੂੰ ਤਕਲੀਫ ਹੁੰਦੀ ਹੈ, ਉਵੇਂ ਮੌਕੇ ਦੇ ਵਿੱਚ ਵੀ ਐਂ ਹੈਗਾ, ਜਿੱਥੇ ਸਾਨੂੰ ਤਕਲੀਫ ਹੋਈ ਹੁੰਦੀ ਹੈ ਜਦੋਂ ਅਸੀਂ ਮਿਰਚ ਵਾਲਾ ਖਾਣਾ ਖਾਣਾ ਖਾਂਦੇ ਆ ਜਾਂ ਸਾਡੀ ਡਾਈਟ ਦੇ ਵਿੱਚ ਜਿਹੜੀਆਂ ਸਾਡੀ ਲੈਟਰਿਨ ਨੂੰ ਨਰਮ ਬਣਾਉਣ ਵਾਲੀਆਂ ਚੀਜ਼ਾਂ ਘੱਟ ਹੁੰਦੀਆਂ, ਉਹਦੇ ਕਰਕੇ ਤਕਲੀਫ ਹੋ ਕੇ ਲੈਟਰਿਨ ਆਉਂਦੀ ਹੈ। ਸੋ ਪਹਿਲੀ ਅਸੀਂ ਉਹਨੂੰ ਨਰਮ ਕਰਨ ਦੇ ਲਈ ਆਪਣੀ ਡਾਈਟ ਦੇ ਵਿੱਚ ਜਿਵੇਂ ਮੈਂ ਦੱਸਿਆ ਸਲਾਦ, ਫਲ, ਸਬਜ਼ੀਆਂ ਇਹ ਜ਼ਿਆਦਾ ਖਾਣੀਆਂ ਹੈਗੀਆਂ, ਠੀਕ ਹੈ। ਦੂਸਰੀਆਂ ਲਾਲ ਮਿਰਚਾਂ ਸਪੈਸ਼ਲੀ ਬੰਦ ਕਰ ਦਿਓ ਔਰ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਓ ਔਰ ਨੇੜੇ ਦੀ ਡਿਸਪੈਂਸਰੀ 'ਚ ਤੁਸੀਂ ਕਿਤੇ ਵੀ ਦਵਾਈ ਲੈ ਸਕਦੇ ਹੋ।
ਜੀ, ਬਹੁਤ ਮਹੱਤਵਪੂਰਨ ਜਾਣਕਾਰੀ ਡਾਕਟਰ ਸੁਰੁਚੀ ਤੁਸੀਂ ਅੱਜ ਸਾਰਿਆਂ ਨੂੰ ਦਿੱਤੀ ਔਰ ਬਹੁਤ ਹੀ ਖੂਬਸੂਰਤੀ ਦੇ ਨਾਲ ਦਿੱਤੀ, ਕਿਉਂਕਿ ਬਹੁਤ ਸਾਰੀਆਂ ਮਿਥਸ ਵੀ ਸੀਗੀਆਂ ਔਰ ਮੈਂ ਉਮੀਦ ਕਰਦੀ ਹਾਂ ਕਿ ਸਾਰੇ ਦਰਸ਼ਕਾਂ ਦੀਆਂ ਇਹ ਮਿਥਸ ਜਿਹੜੀਆਂ ਨੇ ਹੋਮੋਪੈਥਿਕ ਨੂੰ ਲੈ ਕੇ ਜ਼ਰੂਰ ਦੂਰ ਹੋਣੀਆਂ ਹੋਣਗੀਆਂ।
ਹਾਂਜੀ,
ਤੇ ਤੁਹਾਡਾ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਤੁਸੀਂ ਆਪਣਾ ਸਮੇਂ ਕੱਢ ਕੇ ਆਏ ਤੇ ਅਗਲੇ ਹਫਤੇ ਫਿਰ ਕਰਾਂਗੇ ਤੁਹਾਡੇ ਨਾਲ ਮੁਲਾਕਾਤ ਇੱਕ ਨਵੇਂ ਵਿਸ਼ੇ ਦੇ ਨਾਲ।
thank you.
ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।